ਸਿਵਾਏ ਝੂਠ ਤੋਂ ਇਲਾਵਾ ਰੇਕੀ ਸਾਹਿਬ ਨੇ ਕੁਝ ਨਹੀਂ ਬੋਲਿਆ।
ਉਹ ਤਾਂ ਫਾਲਤੂ ਦੇ ਐਡਾਮੈਂਟ ਹੋਏ ਹੋਏ ਨੇ। ਮੈਨੂੰ ਕਹਿੰਦੇ ਅਸੀਂ ਤਾਂ ਇੱਥੇ ਹੀ ਲਾਵਾਂਗੇ, ਤੂੰ ਕਰ ਲੈ ਜੋ ਕੁਝ ਕਰਨਾ। ਇਦਾਂ ਨਹੀਂ ਹੁੰਦਾ ਹੁੰਦਾ।
ਥਾਣੇਦਾਰ ਨੇ ਭਾਜੀ ਧੱਕੇ ਤੱਕ ਨੇ ਮਾਰੇ ਨੇ, ਬੰਦੇ ਦੇ ਪੈਪ ਪਈ ਹੋਈ ਸੀ ਯੂਰਨ ਦੀ।
ਇਹ ਨਾ ਤਸੱਲੀ ਨਾਲ ਮੇਰੀ ਖਬਰ ਲਾ ਦਿਓ ਜੇ ਲਾਉਣੇ ਲੱਗੇ ਹੋ ਤਾਂ।
ਬਿਨਾਂ ਸੋਚੇ ਸਮਝੇ ਜੋ ਉਹਨਾਂ ਦੀ ਲੈਂਗੁਏਜ ਸੀਗੀ, ਜੋ ਉਹਨਾਂ ਦਾ ਰਵੱਈਆ ਸੀ, ਬਹੁਤ ਹੀ ਮੰਦਭਾਗਾ ਸੀ ਭਾਜੀ, ਬਹੁਤ ਹੀ ਸ਼ਰਮਨਾਕ ਉਹਨਾਂ ਦੀ ਵਿਵਹਾਰ ਸੀਗਾ ਸਾਡੇ ਲੋਕਾਂ ਨਾਲ।
ਉਹ ਇੰਨੇ ਐਡਾਮੈਂਟ ਹੋ ਗਏ, ਕਹਿੰਦੇ ਤੁਸੀਂ ਲੰਗਰ ਲਾਉਣ ਤੋਂ ਹੁੰਦੇ ਕੌਣ ਆ ਸਾਨੂੰ ਰੋਕਣ ਵਾਲੇ? ਮੈਂ ਕਿਹਾ ਯਾਰ ਤੈਨੂੰ ਰੋਕ ਨਹੀਂ ਰਹੇ, ਤੈਨੂੰ ਤਾਂ ਇਹ ਕਹਿ ਰਹੇ ਆ ਵੀ ਜਾ ਕੇ ਫਲਾਣੀ ਥਾਂ ਤੇ ਲੰਗਰ ਲਾ ਲਓ, ਚਾਹੇ ਦਿਨ 'ਚ 4 ਵਾਰੀ ਲਾ ਲਿਆ ਕਰੋ।
ਜਿੰਨਾ ਕੁ ਇਸ ਪ੍ਰਸ਼ਾਸਨ ਨੇ, ਇਹ ਜਿਹੜੇ ਰੇਕੀ ਜੀ ਨੇ ਜਾਂ ਉਹਨਾਂ ਦੇ ਨਾਲ ਦੇ ਜਿਹੜੇ ਅਫਸਰ ਹੈ, ਇੰਨਾ ਕੁ ਉਹਨਾਂ ਨੂੰ ਦਬਾਅ ਹੇਠ ਲਿਆਂਦਾ ਗਿਆ ਕਿ ਤੁਸੀਂ ਆਪਾਂ ਨਾ ਕਲਪਨਾ ਵੀ ਨਹੀਂ ਕਰ ਸਕਦੇ।
ਠੀਕ ਹੈ, ਬਿਲਕੁਲ ਗੇਟ ਦੇ ਬਾਹਰਲੇ ਪਾਸੇ ਲਗਾਤਾਰ ਲੰਗਰ ਇੱਕ ਚੱਲਦਾ ਪਰਮਾਨੈਂਟ।
ਠੀਕ ਹੈ।
ਇਹ ਗੇਟ ਦੇ ਅੰਦਰਲੇ ਪਾਸੇ ਖੜਦੇ ਨੇ।
ਜਿਹੜੇ ਇਹ ਦਾਅਵੇ ਕਰਦੇ ਨੇ ਕਿ ਅਸੀਂ ਪੰਥ ਦੇ, ਅਸੀਂ ਉਸ ਗੁਰੂ ਦੇ ਬੱਚੇ ਆ ਔਰ ਅਸੀਂ ਇਹਨਾਂ ਲਈ ਕਾਰਜਸ਼ੀਲ ਆ, ਉੱਠਦੀਆਂ ਹੀ ਨਹੀਂ ਭਾਜੀ, ਵਾਜਾਂ ਹੀ ਨਹੀਂ ਉੱਠਦੀਆਂ।
ਸਾਡੇ ਸਵੇਰੇ 4 ਵਜੇ ਲੰਗਰ ਸ਼ੁਰੂ ਹੋ ਜਾਂਦਾ ਜੀ। ਸਵੇਰੇ 4 ਵਜੇ ਚਾਹ ਦਾ, ਉਹਦੇ ਨਾਲ ਰਸ, ਬਿਸਕਟ ਪੇਸ਼ੈਂਟ ਨੂੰ।
ਜੀ।
ਉਹਨਾਂ ਦਾ ਸਭ ਤੋਂ ਵੱਡਾ ਮੁੱਖ ਕਾਰਨ ਕੀ ਹੁੰਦਾ ਹੈ ਜੀ? ਗੰਦ ਪੈਂਦਾ ਹਨਾ, ਇੱਥੇ ਸੀਵਰੇਜ ਬਲੌਕ ਹੋ ਜਾਂਦਾ।
ਰੋਟੀ ਦੇ ਉੱਤੇ ਹੀ ਦਾਲ ਰੱਖ ਦਿੰਦੇ ਨੇ, ਉੱਥੇ ਹੀ ਨਾਲੇ ਦਾਲਾਂ ਡੁੱਲੀ ਜਾਂਦੀਆਂ ਨੇ, ਨਾਲੇ ਗੰਦ ਪਈ ਜਾਂਦਾ।
ਜੀ।
ਅਸੀਂ ਇਹਨੂੰ ਬੇਨਤੀ ਕੀਤੀ ਸੀ ਵੀ ਭਾਈ ਇੱਕ ਥਾਂ ਮੁਕਰਰ ਕੀਤਾ ਹੋਇਆ ਉੱਥੇ ਚਲੇ ਜਾਓ, ਨਾਲੇ ਤੁਸੀਂ ਪਰਮਿਸ਼ਨ ਨਹੀਂ ਲਈ ਹੋਈ, ਪਰਮਿਸ਼ਨ ਲੈ ਲਓ, ਮੈਂ ਤੁਹਾਨੂੰ ਹੁਣੀ ਦੇ ਦਿੰਦਾ।
ਜੀ।
ਕਿਸੇ ਤੋਂ ਭਾਜੀ ਅਸੀਂ ਰੁਪਈਆ ਨਹੀਂ ਮੰਗਦੇ। ਕੋਈ ਸਾਬਤ ਕਰਦੇ 2.5-3 ਸਾਲਾਂ 'ਚ ਅਸੀਂ ਕਿਸੇ ਤੋਂ 1 ਰੁਪਿਆ ਲੈ ਕੇ, ਫੰਡ ਲੈ ਕੇ ਉੱਥੇ ਲੰਗਰ ਚਲਾਇਆ।
ਸਤਿ ਸ਼੍ਰੀ ਅਕਾਲ, ਸਵਾਗਤ ਹੈ। ਮੈਂ ਇਸ ਵੇਲੇ ਪਟਿਆਲਾ ਦੇ ਵਿੱਚ ਮੌਜੂਦ ਹਾਂ। ਪਟਿਆਲਾ ਦਾ ਰਜਿੰਦਰਾ ਹਸਪਤਾਲ ਇਸ ਵੇਲੇ ਸੁਰਖੀਆਂ ਦਾ ਹਿੱਸਾ ਬਣਿਆ ਹੋਇਆ ਹੈ। ਉਸ ਦਾ ਮੁੱਖ ਕਾਰਨ ਹੈ ਲੰਗਰ ਬੰਦ ਕਰਵਾਉਣਾ। ਜੀ ਹਾਂ, ਲੰਗਰ ਬੰਦ ਕਰਵਾਉਣ ਦਾ ਇੱਕ ਮਾਮਲਾ ਭਖਿਆ ਹੈ। ਜਾਣਕਾਰੀ ਮੁਤਾਬਿਕ ਕੁਝ ਨੌਜਵਾਨਾਂ ਨੇ ਉੱਥੇ ਲੰਗਰ ਲਗਾਇਆ, ਪਰ ਹਸਪੀਟਲ ਦੇ ਪ੍ਰਸ਼ਾਸਨ ਦੇ ਵੱਲੋਂ ਉਸ ਲੰਗਰ ਨੂੰ ਉੱਥੋਂ ਬੰਦ ਕਰਾਉਣ ਲਈ ਕਿਹਾ ਗਿਆ। ਉਹ ਵੀਡੀਓ ਵੀ ਸੋਸ਼ਲ ਮੀਡੀਆ ਤੇ ਤੁਸੀਂ ਦੇਖੀਆਂ ਹੋਣੀਆਂ ਨੇ, ਵਾਇਰਲ ਹੋਈਆਂ ਨੇ। ਲੰਗਰ ਲਾਉਣ ਵਾਲੇ ਨੌਜਵਾਨ ਸਾਡੇ ਨਾਲ ਅੱਜ ਜੁੜੇ ਨੇ, ਖਾਸ ਤੌਰ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਆਖਿਰ ਪੂਰਾ ਮਾਮਲਾ ਕੀ ਹੈ, ਕੀ ਉਸ ਵੇਲੇ ਹੋਇਆ ਸੀ, ਕਿਸ ਦੇ ਵੱਲੋਂ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਜਾਂ ਕਿਸ ਦੇ ਵੱਲੋਂ ਰੋਕਿਆ ਗਿਆ। ਭਾਈ ਜੀ, ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮਾਮਲਾ ਕੀ ਹੈ? ਲੰਗਰ ਪ੍ਰਸ਼ਾਸਨ ਦੇ ਵੱਲੋਂ ਬੰਦ ਕਰਾਇਆ ਗਿਆ ਹਸਪਤਾਲ ਦੇ ਜਾਂ ਫਿਰ ਪੁਲਿਸ ਵੱਲੋਂ ਆਪਣੇ ਪੱਧਰ ਤੇ ਕਾਰਵਾਈ ਕੀਤੀ ਗਈ?
ਦੇਖੋ, ਪਹਿਲਾਂ ਤਾਂ ਮੈਂ ਭਾਜੀ ਤੁਹਾਨੂੰ ਇੱਕ ਜਾਣਕਾਰੀ ਦੇਣਾ ਚਾਹਾਂਗਾ ਜਿਹੜੀ ਕਿ ਬਹੁਤ ਮੁੱਖ ਹੈ ਇਸ ਵਿੱਚ। ਇਹ ਲੰਗਰ ਪਹਿਲੀ ਗੱਲ ਤਾਂ ਬਾਈ ਜੀ ਅੱਜ ਦਾ ਨਹੀਂ ਚੱਲ ਰਿਹਾ, ਕੋਵਿਡ 'ਚ ਵੀ ਇਹ ਸੇਵਾ ਹੁੰਦੀ ਰਹੀ ਹੈ ਔਰ ਸਾਡੇ ਤੋਂ ਪਹਿਲਾਂ ਜਿਹੜੇ ਇੱਥੇ ਲੰਗਰ ਦੀ ਸੇਵਾ ਨਿਭਾ ਰਹੇ ਸੀਗੇ ਜੀ ਬਾਬਾ ਮੋਹਣੀ ਜੀ ਨੇ, ਜੇ ਤੁਸੀਂ ਉਹਨਾਂ ਨੂੰ ਜਾ ਕੇ ਮਿਲੋ ਤਾਂ ਉਹ ਤੁਹਾਨੂੰ ਨਾ ਸਾਡੇ ਤੋਂ ਵੱਧ ਜਿਹੜੇ ਮਤਲਬ ਇਸ 'ਚ ਮਤਲਬ ਜਿਨ੍ਹਾਂ ਨੇ ਸੰਤਾਪ ਹੰਢਾਇਆ। ਸੰਤਾਪ ਮੈਂ ਕਿਉਂ ਕਹਿ ਰਿਹਾ ਬਾਈ ਜੀ, ਇੰਨਾ ਕੁ ਪ੍ਰੈਸ਼ਰ, ਜਿੰਨਾ ਕੁ ਇਸ ਪ੍ਰਸ਼ਾਸਨ ਨੇ, ਇਹ ਜਿਹੜੇ ਰੇਕੀ ਜੀ ਨੇ ਜਾਂ ਉਹਨਾਂ ਦੇ ਨਾਲ ਦੇ ਜਿਹੜੇ ਅਫਸਰ ਹੈ, ਇੰਨਾ ਕੁ ਉਹਨਾਂ ਨੂੰ ਦਬਾਅ ਹੇਠ ਲਿਆਂਦਾ ਗਿਆ ਕਿ ਤੁਸੀਂ ਆਪਾਂ ਨਾ ਕਲਪਨਾ ਵੀ ਨਹੀਂ ਕਰ ਸਕਦੇ। ਇੱਕ ਮਾਤੜ ਬੰਦਾ, ਇੱਕ ਗੁਰੂ ਨੂੰ ਮੰਨਣ ਵਾਲਾ ਬੰਦਾ ਇਹ ਸੋਚੂਗਾ ਕਿ ਯਾਰ ਮੈਂ ਕਾਹਦੇ ਵਾਸਤੇ ਇਹ ਚੀਜ਼ਾਂ ਕਰ ਰਿਹਾ। 13-14 ਭਾਜੀ ਐਪਲੀਕੇਸ਼ਨਸ ਜਿਹੜੀਆਂ ਉਹਨਾਂ ਦੀਆਂ ਦਿੱਤੀਆਂ ਗਈਆਂ ਕਿ ਜੀ ਉਰੇ ਗੰਦ ਪੈਂਦਾ। ਉਹਨਾਂ ਦਾ ਸਭ ਤੋਂ ਵੱਡਾ ਮੁੱਖ ਕਾਰਨ ਕੀ ਹੁੰਦਾ ਹੈ ਜੀ? ਗੰਦ ਪੈਂਦਾ, ਹਨਾ, ਇੱਥੇ ਸੀਵਰੇਜ ਬਲੌਕ ਹੋ ਜਾਂਦਾ। ਤਾਂ ਅੱਜ ਇਹ ਹੋ ਗਿਆ ਕਿ ਉਹ ਮੋਹਣੀ ਬਾਬਾ ਆਪ ਦਾ ਪੈਰ ਹੀ ਪਿੱਛੇ ਕਰ ਗਿਆ, ਹਨਾ, ਕਿ ਯਾਰ ਮੈਂ ਉਦਾਂ ਹੀ, ਹਨਾ। ਔਰ ਇੱਦਾਂ ਹੀ ਭਾਜੀ ਸਾਡੇ ਸਮਾਜ 'ਚ ਨਾ ਇਹੀ ਚੱਲਣ ਚੱਲਿਆ ਹੋਇਆ, ਹਨਾ, ਕਿਉਂਕਿ ਜੇ ਅਸੀਂ ਅੱਜ ਪੂਰਨ ਤੌਰ ਤੇ ਇਹ ਸਾਰੇ ਮੁੱਦਿਆਂ ਨੂੰ ਭਾਜੀ ਇੱਕ ਪੱਖੀ ਦੇਖੀਏ, ਕਿਉਂ ਹੋ ਰਿਹਾ ਭਾਜੀ ਗੁਰੂਆਂ ਦਾ ਨਰਾਦਰ, ਕਿਉਂ ਸਰੂਪਾਂ ਦਾ, ਅੰਗਾਂ ਦਾ ਨਰਾਦਰ ਹੋ ਰਿਹਾ, ਕਿਉਂ ਦਿੱਲੀ ਵਰਗੇ, ਦੇਹਰਾਦੂਨ ਵਰਗੇ, ਉੜੀਸਾ ਵਰਗੇ ਸ਼ਹਿਰਾਂ 'ਚ ਕਿਉਂ ਗੁਰੂ ਸਾਹਿਬਾਨ ਦੇ ਬੱਚਿਆਂ ਦਾ ਨਾਟਕੀ ਰੂਪ ਬਣਾ ਕੇ ਸਕੂਲਾਂ ਵਿੱਚ ਪੇਸ਼ ਕੀਤਾ ਜਾ ਰਿਹਾ? ਕਿਉਂ? ਕਿਉਂਕਿ ਜਿਨ੍ਹਾਂ ਦੀਆਂ ਇਹ ਬੇਸਿਕ ਰਿਸਪੌਂਸਿਬਿਲਿਟੀਜ਼ ਨੇ, ਜਿਹੜੇ ਇਹ ਦਾਅਵੇ ਕਰਦੇ ਨੇ ਕਿ ਅਸੀਂ ਪੰਥ ਦੇ, ਅਸੀਂ ਉਸ ਗੁਰੂ ਦੇ ਬੱਚੇ ਹਾਂ ਔਰ ਅਸੀਂ ਇਹਨਾਂ ਲਈ ਕਾਰਜਸ਼ੀਲ ਹਾਂ, ਉੱਠਦੀਆਂ ਨਹੀਂ ਭਾਜੀ, ਆਵਾਜ਼ਾਂ ਹੀ ਨਹੀਂ ਉੱਠਦੀਆਂ, ਹਨਾ। ਇਹ ਤਾਂ ਇੱਕ ਬਹੁਤ ਛੋਟਾ ਜਿਹਾ ਭਾਜੀ, ਬਹੁਤ ਛੋਟੀ ਜਿਹੀ ਇੱਕ ਘਟਨਾ ਹੈ ਕਿ ਅਸੀਂ ਆਪ ਦੀ ਨੇਕ ਕਮਾਈ ਚੋਂ ਕਿਸੇ ਤੋਂ ਭਾਜੀ ਅਸੀਂ ਰੁਪਈਆ ਨਹੀਂ ਮੰਗਦੇ। ਕੋਈ ਸਾਬਤ ਕਰਦੇ 2.5-3 ਸਾਲਾਂ 'ਚ ਅਸੀਂ ਕਿਸੇ ਤੋਂ 1 ਰੁਪਿਆ ਲੈ ਕੇ, ਫੰਡ ਲੈ ਕੇ ਉੱਥੇ ਲੰਗਰ ਚਲਾਇਆ।
ਕੱਲ ਹੋਇਆ ਕੀ? ਇਹ ਜਦੋਂ ਲੰਗਰ ਰੋਕਣ ਆਈ ਪੁਲਿਸ ਪ੍ਰਸ਼ਾਸਨ, ਉਹ ਕੀ ਦਾਅਵਾ ਕਰ ਰਹੇ ਸੀ? ਕੁਛ ਤਾਂ ਕਿਹਾ ਹੋਣਾ ਉਹਨਾਂ ਨੇ ਵੀ ਭਾਈ ਇਸ ਥਾਂ ਤੇ ਨਹੀਂ, ਕਿਸੇ ਹੋਰ ਥਾਂ ਤੇ, ਕਿਉਂਕਿ ਸਾਡੇ ਮੁਤਾਬਿਕ ਜੋ ਹੁਣ ਤੱਕ ਸਾਡੀ ਗੱਲਬਾਤ ਹੋਈ ਹੈ ਡਾਕਟਰ ਸਾਹਿਬ ਨਾਲ, ਉਹ ਕਹਿੰਦੇ ਇੱਕ ਥਾਂ ਮੁਕਰਰ ਕੀਤਾ ਗਿਆ, ਉਸ ਥਾਂ ਤੋਂ ਹਟ ਕੇ ਲੰਗਰ ਲਗਾਇਆ ਗਿਆ, ਜਿਸ ਕਰਕੇ ਉਹਨਾਂ ਅਸੀਂ ਓਬਜੈਕਸ਼ਨ ਕੀਤਾ ਵੀ ਉੱਥੇ ਲੰਗਰ ਲਾ ਲਓ, ਅਸੀਂ ਸਹਿਯੋਗ ਕਰਾਂਗੇ।
ਮੈਂ ਨਾ ਹੁਣੇ ਭਾਜੀ ਜਿਹੜਾ ਉਹਨਾਂ ਦਾ ਪੱਖ ਲਿਆ ਨਾ ਤੁਸੀਂ, ਮੈਂ ਉਹਨੂੰ ਸੁਣ ਰਿਹਾ ਸੀਗਾ, ਸਵਾਏ ਝੂਠ ਤੋਂ ਇਲਾਵਾ ਰੇਕੀ ਸਾਹਿਬ ਨੇ ਕੁਝ ਨਹੀਂ ਬੋਲਿਆ। ਦੇਖੋ ਭਾਜੀ, ਇੱਕ ਬੰਦਾ ਪੂਰੀ ਰਾਤ ਲਾ ਕੇ ਭਾਜੀ ਆਪਦੇ ਹੱਥੀਂ ਲੰਗਰ ਤਿਆਰ ਕਰਦਾ, ਆਪ ਦੀ ਜੀਪ ਵਿੱਚ ਭਾਜੀ ਉਹ ਲੈ ਕੇ ਆਉਂਦਾ ਹੈ, ਔਰ ਅੱਜ ਤੱਕ ਭਾਜੀ 3 ਸਾਲਾਂ 'ਚ ਅਸੀਂ ਕਦੇ ਦਾਲ ਦਾ ਲੰਗਰ ਨਹੀਂ ਚਲਾਇਆ। ਸੁੱਕੀ ਸਬਜ਼ੀ ਹੁੰਦੀ ਹੈ। ਲੋੜਵੰਦ ਲੋਕ ਭਾਜੀ ਜਾਂ ਤਾਂ ਪ੍ਰਸ਼ਾਦਾਂ ਦੇ ਉੱਤੇ ਲੈ ਜਾਂਦੇ ਨੇ, 80% ਲੋਕ ਭਾਜੀ ਡੋਲੀਆਂ 'ਚ, ਛੋਟੀਆਂ ਵੱਡੇ ਕੋਲਿਆਂ 'ਚ ਆ ਕੇ ਲੈ ਜਾਂਦੇ ਨੇ। ਈਵਨ then ਭਾਜੀ ਕੱਲ੍ਹ ਦੀ ਜਿਹੜੀ ਘਟਨਾ ਹੈ ਉਹ ਸ਼ਾਇਦ ਕੈਪਚਰ ਹੋਈ ਹੋਈ ਹੈ। ਥਾਣੇਦਾਰ ਨੇ ਭਾਜੀ ਧੱਕੇ ਤੱਕ ਨੇ ਮਾਰੇ ਨੇ ਬੰਦੇ ਦੇ, ਪੈਪ ਪਈ ਹੋਈ ਸੀ ਯੂਰਨ ਦੀ ਉਹਦੇ ਪੇਸ਼ੈਂਟ ਦੇ ਭਾਜੀ ਅੰਦਰੋਂ ਪਤਾ ਨਹੀਂ ਕਿਹੜੇ ਹਾਲਾਤਾਂ 'ਚ ਉਹ ਆਏ ਹੋਣੇ ਲੋਕ ਵਿਚਾਰੇ, ਉੱਥੇ ਆਪ ਦਾ ਇਲਾਜ ਕਰਾ ਰਹੇ ਹੋਣੇ, ਪਤਾ ਨਹੀਂ ਉਹਦੇ ਕੋਲੇ ਪੈਸੇ ਹੋਣਗੇ ਜਾਂ ਨਹੀਂ ਹੋਣਗੇ, ਪਤਾ ਨਹੀਂ ਕੀ ਸਰਕਮਸਟੈਂਸਿਸ ਹੋਣਗੇ ਭਾਜੀ, ਜਿਹੜਾ ਦੁਖੀ ਸੁਖੀ ਹੁਣ ਆਇਆ ਤਾਂ ਕੋਈ ਆਉਂਦਾ ਨਹੀਂ ਭਾਜੀ ਹਸਪੀਟਲ 'ਚ।
ਪੇਸ਼ੈਂਟ ਦੇ।
ਸਾਡੇ ਪੁੱਛਣ ਤੇ, ਮੇਰੇ ਪੁੱਛਣ ਤੇ ਭਾਜੀ ਉਹ ਕਹਿੰਦਾ ਅਸੀਂ ਤਾਂ ਆਪ ਦਾ ਹੁਕਮ ਵਜਾ ਰਹੇ ਹਾਂ। ਤਾਂ ਦੇਖੋ, ਮੈਂ ਜਦੋਂ ਉਸ ਨਾਲ ਗੱਲ ਕੀਤੀ, ਉਹ ਕਹਿੰਦੇ ਤੁਸੀਂ MS sir ਨੂੰ ਕਹਿ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ
ਮਤਲਬ ਪੁਲਿਸ ਨੇ ਆਪਣੇ ਪੱਧਰ ਤੇ ਨਹੀਂ ਰੋਕਿਆ ਲੰਗਰ ਲਗਾਉਣ ਤੋਂ?
ਨੋ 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 ਨੋ, ਨੈਵਰ ਭਾਜੀ, ਨੈਵਰ। ਇਹ ਤਾਂ ਜੀ ਹੁਕਮ ਵੱਜਿਆ ਹੋਇਆ ਸੀਗਾ, ਠੀਕ ਹੈ। MS ਸਾਹਿਬ ਨੇ ਕਿਤੇ ਫੋਨ ਕੀਤਾ ਹੋਣਾ, ਅੱਗੋਂ ਉਹਨਾਂ ਨੂੰ ਕਾਲ ਆਈ ਹੋਣੀ ਜੀ ਕਿਸੇ ਅਫਸਰ ਦੀ। ਉਹ ਭਾਜੀ ਬਿਨਾਂ ਸੋਚੇ ਸਮਝੇ ਜੋ ਉਹਨਾਂ ਦੀ ਲੈਂਗੁਏਜ ਸੀਗੀ, ਜੋ ਉਹਨਾਂ ਦਾ ਰਵੱਈਆ ਸੀ, ਬਹੁਤ ਹੀ ਮੰਦਭਾਗਾ ਸੀ ਭਾਜੀ, ਬਹੁਤ ਹੀ ਸ਼ਰਮਨਾਕ ਉਹਨਾਂ ਦੀ ਵਿਵਹਾਰ ਸੀਗਾ ਸਾਡੇ ਲੋਕਾਂ ਨਾਲ, ਹਨਾ, ਧੱਕੇ ਮਾਰਨ ਉਹ ਲੱਗੇ।
ਪਰ ਇਹਦੇ 'ਚ ਪੁਲਿਸ ਦਾ ਵੀ ਰੋਲ ਆ ਰਿਹਾ, ਕਹਿੰਦੇ ਵੀ ਪੁਲਿਸ ਨੇ ਬੰਦ ਕਰਵਾਇਆ, ਜੋ ਵੀਡੀਓਜ਼ ਵਾਇਰਲ ਹੋ ਰਹੀਆਂ, ਦਾਅਵੇ ਕੀਤੇ ਗਏ ਪਹਿਲਾਂ ਪਹਿਲਾਂ।
ਦੇਖੋ, ਮੋਟੇ-ਮੋਟੇ ਤੌਰ ਤੇ ਭਾਜੀ ਉਹ ਜੋ ਚੀਜ਼ ਦਿਖ ਰਹੀ ਸੀ ਨਾ, ਉਹ ਉਦਾਂ ਦੇ ਲੋਕ ਕਮੈਂਟਸ ਕਰ ਰਹੇ ਸੀ, ਉਦਾਂ ਲੋਕ ਰਿਸਪੌਂਡ ਕਰ ਰਹੇ ਸੀਗੇ। ਬਟ ਭਾਜੀ ਇਹਦੇ ਪਿੱਛੇ ਜਿਹੜੇ ਮੇਨ ਸੂਤਰਧਾਰ ਸੀ ਉਹ MS sir ਸੀਗੇ। ਮੇਰੀ ਸਰ ਉਹਨਾਂ ਨਾਲ ਗੱਲ ਹੋਈ, ਜਦੋਂ ਮੈਂ ਆਪ ਦਾ ਪੁਆਇੰਟ ਆਫ View ਰੱਖਿਆ, ਮੈਂ ਕਿਹਾ ਸਰ ਪੂਰੀ ਰਾਤ ਲਾ ਕੇ, 4-5 ਘੰਟੇ ਲਾ ਕੇ ਇਹ ਲੰਗਰ ਤਿਆਰ ਕੀਤਾ ਜਾਂਦਾ, ਪ੍ਰੋਬਲਮ ਕੀ ਹੈ? ਸਾਨੂੰ ਸਾਰਾ ਦਿਨ ਖੜਨ 'ਚ ਵੀ ਕੋਈ ਪ੍ਰੋਬਲਮ ਨਹੀਂ ਹੈ, ਉੱਥੇ ਪਤਾ ਹੀ ਨਹੀਂ ਲੱਗਦਾ ਸਰ ਕਿ ਇੱਥੇ ਲੰਗਰ ਚੱਲ ਰਿਹਾ ਹੈ, ਵੇਸਟੇਜ ਹੁੰਦੀ ਹੈ।
ਤੁਹਾਡੇ ਮੁਤਾਬਿਕ ਡਾਕਟਰ ਸਾਹਿਬ ਜਿਹੜੀ ਜਗ੍ਹਾ ਕਹਿ ਰਹੇ ਨੇ ਪਿੱਛੇ ਲੰਗਰ ਲਗਾ ਲਓ, ਉਹ ਜ਼ਿਆਦਾ ਪਿੱਛੇ ਆ, ਉੱਥੇ ਸੰਗਤ ਨੂੰ ਪਤਾ ਨਹੀਂ ਲੱਗਦਾ।
ਹੂੰ ਹੂੰ ਰਾਈਟ, ਮੈਂ ਇਹੀ ਕਹਿਣਾ ਚਾਹ ਰਿਹਾ। ਔਰ ਭਾਜੀ ਜਿੱਥੇ ਅਸੀਂ ਫਰੰਟ ਤੇ ਲਾਉਂਦੇ ਆ, ਸਾਡੀ ਭਾਜੀ ਉਹ ਜੀਪ ਦੇਖ ਲਓ ਤੁਸੀਂ, ਬਕਾਇਦਾ ਭਾਜੀ ਉਸ 'ਚ ਵਾਈਪਰ ਹੁੰਦਾ ਹੈ, ਝਾੜੂ ਹੁੰਦਾ ਹੈ। ਜੇ ਕੋਈ ਮਾੜੀ ਮੋਟੀ ਕੁਛ ਇਦਾਂ ਦੀ ਕੋਈ ਰਹਿ ਵੀ ਜਾਂਦੀ ਹੈ ਕੱਚ, ਅਸੀਂ ਬਕਾਇਦਾ ਭਾਜੀ ਸਾਫ਼ ਕਰਕੇ ਜਾ ਰਹੇ ਹਾਂ। ਦੇਖੋ, ਪਹਿਲਾਂ ਨਹੀਂ ਕਦੇ ਪ੍ਰੋਬਲਮ ਆਈ, ਇਹ ਪ੍ਰੋਬਲਮ ਹੁਣੀ ਆਣੀ ਸ਼ੁਰੂ ਹੋਈ ਹੈ, ਉਹਨਾਂ ਲੋਕਾਂ ਨੂੰ ਆਣੀ ਸ਼ੁਰੂ ਹੋਈ ਹੈ। ਜੋ ਦੇਖੋ ਹਰ ਇੱਕ ਬੰਦੇ ਦਾ ਭਾਜੀ ਸਰਕਲ ਹੁੰਦਾ, ਹਰ ਇੱਕ ਬੰਦੇ ਦਾ ਸਿਸਟਮ ਹੁੰਦਾ। ਜੋ ਸਾਨੂੰ ਪਤਾ ਲੱਗ ਰਿਹਾ ਭਾਜੀ ਕਿ ਇਹ ਮੋਟੇ ਤੌਰ ਤੇ ਫਿਰ ਜਿਹੜੀ ਮੈਂ ਮੋਹਣੀ ਦੀ ਗੱਲ ਕਰ ਰਿਹਾ, ਬਾਬੇ ਮੋਹਣੀ ਦੀ ਜਿਹੜੀ ਮੈਂ ਗੱਲ ਕਰ ਰਿਹਾ, ਉਸ ਤੇ ਵੀ ਭਾਜੀ ਇਹਨਾਂ ਚੀਜ਼ਾਂ ਦੇ ਦਬਾਅ ਬਣਾਇਆ ਗਿਆ, ਐਪਲੀਕੇਸ਼ਨਾਂ ਦਿੱਤੀਆਂ ਗਈਆਂ, ਪ੍ਰੈਸ਼ਰ ਬਣਾਇਆ ਗਿਆ ਕਿ ਉਰੇ ਧੂੰਆਂ ਹੁੰਦਾ ਹੈ, ਉਰੇ ਗੰਦ ਪੈਂਦਾ ਹੈ, ਤੁਹਾਡੇ ਕੋਲ ਕੀ ਅਥਾਰਟੀਜ਼ ਹੈ ਜੀ।
ਡਾਕਟਰ ਸਾਹਿਬ ਨਾਲ ਵੀ ਸਾਡੀ ਗੱਲ ਹੋਈ ਸੀ, ਉਹ ਕਹਿ ਰਹੇ ਸੀ ਕਿ ਐਦਾਂ ਦਾ ਕੋਈ ਵੀ ਆ ਕੇ ਲੰਗਰ ਲਗਾ ਲੂਗਾ।
ਹੂੰ ਹੂੰ
ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਲੰਗਰ ਲਗਾਉਣ ਵਾਲੇ ਮਾੜੇ ਨਹੀਂ ਹੁੰਦੇ, ਪਰ ਵਿੱਚੋਂ ਕੋਈ ਕੋਈ ਗਲਤ ਸ਼ਰਾਰਤ ਕਰ ਜੇ ਜਾਂ ਅਜਿਹਾ ਖਾਣਾ ਦੇ ਜਾਵੇ ਜਿਸ ਨਾਲ ਕੋਈ ਪ੍ਰੋਬਲਮ ਕ੍ਰੀਏਟ ਹੋ ਜੇ, ਫਿਰ ਹਸਪਤਾਲ ਤੇ ਵੀ ਗੱਲ ਆ ਸਕਦੀ ਹੈ।
ਹੂੰ
ਉਹ ਕਹਿੰਦੇ ਅਸੀਂ ਤਾਂ ਰੋਕਦੇ ਹਾਂ ਵੀ ਕਮ ਸੇ ਕਮ ਸਾਨੂੰ ਪਤਾ ਹੋਵੇ ਕੌਣ ਲੰਗਰ ਲਗਾ ਰਹੇ ਨੇ, ਸਾਡੇ ਤੋਂ ਪਰਮਿਸ਼ਨ ਲੈ ਕੇ ਲੰਗਰ ਲਗਾਓ।
ਦੇਖੋ, ਇਹ ਤਾਂ ਭਾਜੀ ਮੈਂ ਜੋ ਗੱਲ ਕਰ ਰਿਹਾ ਨਾ ਹੁਣ, ਦੇਖੋ ਮੇਰਾ ਇੱਕ ਰਿਐਕਸ਼ਨ ਹੈ ਹਨਾ, ਮਤਲਬ ਰਿਐਕਸ਼ਨ ਮੇਰਾ ਜਾਂ ਮੇਰੀ ਮੱਤ ਇਹ ਕਹਿੰਦੀ ਹੈ ਕਿ ਸਾਡੇ ਵਰਗੇ ਲੋਕਾਂ ਨਾਲ ਇਹ ਚੀਜ਼ਾਂ ਹੋਣੀਆਂ ਸੁਭਾਵਿਕ ਨੇ, ਇਹ ਹੋਣੀਆਂ ਚਾਹੀਦੀਆਂ ਸੀ ਸਾਡੇ ਵਰਗੇ ਲੋਕਾਂ ਨਾਲ।
ਹੂੰ
ਕਿਉਂਕਿ ਜੇ ਅਸੀਂ ਪੂਰਾ ਓਵਰਹਾਲ ਭਾਜੀ ਸਮਾਜ ਦਾ ਅੱਜ ਇਨਵੈਂਟਰੀ ਲਈਏ ਨਾ, ਅੱਜ ਜੇ ਅਸੀਂ ਪੂਰਾ ਉਹਦਾ ਮਤਲਬ ਮੂਲ ਰੂਪ ਚ ਲਿਆ ਕੇ ਉਹਦਾ ਦੇਖੀਏ ਤਾਂ ਭਾਜੀ ਸਾਡਾ ਜਿਹੜਾ ਕਲਚਰ ਹੈ ਉਹ ਗਰੀਬਾਂ ਦੇ ਮੂੰਹ 'ਚ ਬੁਰਕੀ ਪਾਉਣ ਵਾਲਾ ਕਲਚਰ ਹੈ, ਹਨਾ, ਗਰੀਬ ਗੁਰਬੇ ਦੀ ਮਦਦ ਕਰਨ ਵਾਲਾ ਕਲਚਰ ਹੈ।
ਹੂੰ
ਗਰੀਬ ਦਾ ਮੂੰਹ ਗੁਰੂ ਦੀ ਗੋਲਕ ਦੱਸੀ ਗਈ ਹੈ। ਪਰ ਗੱਲ ਕੀ ਹੈ ਭਾਜੀ ਕਿ ਇਹ ਪ੍ਰੋਬਲਮਸ ਜਿਹੜੀਆਂ ਆ ਰਹੀਆਂ ਨੇ, ਇਹ ਪ੍ਰੋਬਲਮ ਕੁਛ ਨਹੀਂ ਹੈ, ਇਹ ਸਿਰਫ ਇਹ ਹੈ ਕਿ ਮੇਰੇ ਤੋਂ ਨਹੀਂ ਪੁੱਛਿਆ ਗਿਆ, ਮੈਨੂੰ ਕਿਉਂ ਨਹੀਂ ਮੁੱਖ ਰੱਖਿਆ ਗਿਆ? ਔਰ ਦੇਖੋ, ਅੱਜ ਜੇ ਸਾਨੂੰ ਗੁਰੂਆਂ ਦੇ ਲੰਗਰ ਚਲਾਉਣ ਲਈ ਵੀ ਪਰਮਿਸ਼ਨਾਂ ਲੈਣੀਆਂ ਪੈਣਗੀਆਂ ਤਾਂ ਉਰੇ ਭਾਜੀ ਹਜ਼ਾਰਾਂ ਲੋਕ ਫਤਿਹਗੜ੍ਹ ਸਾਹਿਬ ਦੀ ਜਦੋਂ ਇਹ ਸ਼ਹੀਦੀ ਦਿਵਸ ਚੱਲਦੇ ਨੇ, ਹਜ਼ਾਰਾਂ ਲੋਕ ਭਾਜੀ ਸੜਕਾਂ ਤੇ ਲੰਗਰ ਚਲਾ ਰਹੇ ਨੇ, ਬੱਸਾਂ ਨੂੰ ਰੋਕ ਰੋਕ ਭਾਜੀ ਉਹਨਾਂ ਦੇ ਮੂੰਹ 'ਚ ਪਾ ਰਹੇ ਨੇ ਉਹ।
ਪਰ ਇਹ ਸਰਕਾਰੀ ਅਦਾਰਾ ਹੈ, ਇੱਕ ਪ੍ਰਸ਼ਾਸਨ ਦੀ ਜਵਾਬਦੇਹੀ ਹੋ ਜਾਂਦੀ ਹੈ ਜੇਕਰ ਕੁਝ ਗਲਤ ਹੋ ਜਾਂਦਾ ਹੈ। ਡਾਕਟਰ ਸਾਹਿਬ ਵੀ ਇਹੀ ਕਹਿ ਰਹੇ ਨੇ, ਕਹਿੰਦੇ ਹਾਲਾਂਕਿ ਨਹੀਂ ਹੁੰਦਾ, ਲੰਗਰ ਲਗਾਉਣ ਵਾਲੇ ਮਾੜੇ ਨਹੀਂ ਹੁੰਦੇ। ਤੁਹਾਨੂੰ ਨਹੀਂ ਲੱਗਦਾ ਪਰਮਿਸ਼ਨ ਲੈ ਲੈਣੀ ਚਾਹੀਦੀ ਹੈ? ਐਡਾ ਵੱਡਾ ਮਸਲਾ ਖੜਾ ਕਿਉਂ ਹੋ ਰਿਹਾ ਹੈ ਸਿਰਫ ਇੱਕ ਪਰਮਿਸ਼ਨ ਦੇ ਪਿੱਛੇ?
ਸਰ, ਪਰਮਿਸ਼ਨ ਲੈਣ 'ਚ ਕੋਈ ਸਾਨੂੰ ਕਿਸੇ ਤਰ੍ਹਾਂ ਦਾ ਕਿੰਤੂ ਨਹੀਂ ਹੈਗਾ। ਅਸੀਂ ਸੇਵਾ ਕਰ ਰਹੇ ਹਾਂ, ਸਾਨੂੰ ਕੋਈ ਕਿੰਤੂ ਨਹੀਂ ਹੈ। ਬਟ ਸਰ, ਕੀ ਪਾਰਟਿਕੂਲਰ ਉੱਥੇ ਹੀ ਲੱਗੇਗਾ, ਇੱਥੇ ਮੈਂ ਚੱਲਣ ਹੀ ਨਹੀਂ ਦੇਣਾ? ਇਹ ਤਾਂ ਸਰ
ਉਹ ਕਹਿੰਦੇ OPD ਹੈ ਇੱਥੇ, ਇੱਥੇ ਨਹੀਂ ਹੋ ਸਕਦਾ, ਇੱਕ ਜਗ੍ਹਾ ਮੁਕਰਰ ਕਰ ਦਿੱਤੀ ਗਈ ਹੈ ਇੱਥੇ। ਕਹਿੰਦੇ ਚਲੋ ਕੋਈ ਤੁਸੀਂ ਨਹੀਂ ਪਾਉਂਦੇ ਖਲਾਰਾ, ਕੋਈ ਹੋਰ ਵੀ ਹੋ ਸਕਦਾ ਖਲਾਰਾ ਵੀ ਪੈ ਜਾਂਦਾ ਹੈ। ਉਹ ਕਹਿੰਦੇ ਸਾਡੀ ਫਿਰ ਜਵਾਬਦੇਹੀ ਤੈਅ ਹੋ ਜਾਂਦੀ ਹੈ।
ਦੇਖੋ ਸਰ, ਅਸੀਂ ਤਾਂ ਚਲੋ ਆਪਣੇ ਲੈਵਲ ਤੇ ਇੱਕ ਚੀਜ਼ ਕਰ ਦਾਂਗੇ, ਹਨਾ, ਅਸੀਂ ਪਰਮਿਸ਼ਨ ਲੈ ਲਾਂਗੇ, ਜਿੱਥੇ ਉਹ ਕਹਿਣਗੇ ਅਸੀਂ ਉੱਥੇ ਵੀ ਲਾਉਣ ਨੂੰ ਤਿਆਰ ਹਾਂ। ਬਟ ਸਰ, ਅਸੀਂ ਐਕਸਪੀਰੀਅੰਸ ਕੀਤਾ ਹੈ, ਸਾਡਾ ਲੰਗਰ ਬਹੁਤ ਜ਼ਿਆਦਾ ਵੇਸਟ ਜਾਂਦਾ ਹੈ। ਕੱਲ੍ਹ ਵੀ ਜਿਹੜਾ ਇਹ ਖਲਾਰਾ ਪਿਆ, ਅੱਧੇ ਤੋਂ ਵੱਧ ਸਰ ਉਹ ਜਿਹੜਾ ਸਾਡਾ ਧਾਮਾ ਸੀਗਾ ਉਹ ਬਚਿਆ। ਉਹ ਕਿਉਂ? ਕਿਉਂਕਿ ਉੱਥੇ ਉਹਨਾਂ ਨੇ ਜਦੋਂ ਲਲਾ ਲਲਾ ਆ ਕੇ ਕਰਤੀ, ਜਦੋਂ ਲੰਗਰ ਖਾਣ ਵਾਲਿਆਂ ਨੂੰ ਧੱਕੇ ਵੱਜਣ ਲੱਗ ਗਏ, ਡਰਦਾ ਕੋਈ ਆਏ ਨਹੀਂ ਜੀ। ਤੁਸੀਂ ਉਹ ਵੀਡੀਓ ਦੇਖੋ, ਉਹ 'ਚ ਸਾਡੇ ਨਾਲ ਦੇ ਜਿਹੜੇ ਸੇਵਾ ਕਰਨ ਵਾਲੇ ਸੇਵਾਦਾਰ ਨੇ, ਉਹ ਬੁਲਾ ਬੁਲਾ ਭਾਜੀ ਉਹਨਾਂ ਨੂੰ ਕਹਿ ਰਹੇ ਆ ਵੀ ਕੋਈ ਨਹੀਂ ਜੀ, ਤੁਸੀਂ ਲੰਗਰ ਲੈ ਜਾਓ, ਕੁਛ ਨਹੀਂ ਹੁੰਦਾ, ਇਹ ਹੈ ਉਹ ਹੈ, ਹਨਾ। ਬਟ ਉਹ ਇੰਨੇ ਕੁ ਡਰਾ ਦਿੱਤੇ ਗਏ ਕਿ ਸਾਡੇ ਨੇੜੇ ਨਹੀਂ ਲੱਗਿਆ ਕੋਈ। ਚਲੋ ਮੈਂ ਆਪਣੀ ਜਗ੍ਹਾ ਤੇ ਕਹਿਣਾ ਸਾਡੇ ਤੋਂ ਪ੍ਰੋਬਲਮ ਆ ਰਹੀ ਹੈ, ਤੁਸੀਂ ਆ ਮੈਂ ਜਿਹਦਾ ਨਾਂ ਲੈ ਰਿਹਾ ਮੋਹਣੀ ਦਾ, ਮੋਹਣੀ ਬਾਬੇ ਦਾ, ਤੁਸੀਂ ਉਹਨੂੰ ਮਿਲੋ ਜਾ ਕੇ। ਉਹ ਤੁਹਾਨੂੰ
ਤੁਸੀਂ ਮੋਹਣੀ ਬਾਬੇ ਦੀ ਗੱਲ ਕਰ ਰਹੇ ਹੋ, ਡਾਕਟਰ ਸਾਹਿਬ ਵੀ ਇਹੀ ਕਹਿ ਰਹੇ ਨੇ, ਕਹਿੰਦੇ ਆਲਰੇਡੀ ਇੱਕ ਲੰਗਰ ਪਹਿਲਾਂ ਗੇਟ ਤੇ ਚੱਲ ਰਿਹਾ ਹੈ, ਬਿਲਕੁਲ ਨਾਲ ਤੁਸੀਂ ਅੰਦਰਲੇ ਪਾਸੇ ਇੱਕ ਹੋਰ ਲੰਗਰ ਲਗਾ ਲੈਂਦੇ ਹੋ। ਕਹਿੰਦੇ ਅਸੀਂ ਤਾਂ ਕਹਿੰਦੇ ਵੀ ਇੱਕ ਤਾਂ ਇੱਥੇ ਚੱਲ ਹੀ ਰਿਹਾ ਤੇ ਦੂਜਾ ਪਰਲੇ ਪਾਸੇ ਲਾ ਲਓ, ਉੱਥੇ ਅਸੀਂ ਪਾਣੀ ਦਾ ਵੀ ਇੰਤਜ਼ਾਮ ਕੀਤਾ ਹੋਇਆ ਹੈ, ਹਰ ਚੀਜ਼ ਦਾ ਸ਼ੈੱਡ ਬਣਾ ਕੇ ਦਿੱਤਾ ਹੋਇਆ ਹੈ, ਡਾਕਟਰ ਸਾਹਿਬ ਕਹਿੰਦੇ।
ਸਰ, ਇਹ ਜਿਹੜਾ ਕਹਿ ਰਹੇ ਨੇ ਨਾ ਅਸੀਂ ਚਾਹ ਦਾ ਲੰਗਰ ਚਲਾ ਰਹੇ ਹਾਂ, ਉਹ ਕਾਲੀ ਮਾਤਾ ਦੇ ਸੇਵਕ ਨੇ, ਉਹਨਾਂ ਦਾ ਲੰਗਰ ਹੈ। ਤੁਸੀਂ ਦੇਖੋ, ਜੇ ਹੋਸਪਿਟਲ ਇਸ ਚੀਜ਼ ਦੀ ਜ਼ਿੰਮੇਵਾਰੀ ਲੈ ਰਿਹਾ ਕਿ ਅਸੀਂ ਕੁਛ ਇਹੋ ਜਿਹਾ ਸੋਸ਼ਲ ਐਕਟੀਵਿਟੀ 'ਚ ਕੁਛ ਯੋਗਦਾਨ ਹੈ, ਤਾਂ ਉਹ ਬਿਲਕੁਲ ਗਲਤ ਹੈ। ਕੋਈ ਨਾ ਕੋਈ ਸੰਸਥਾ, ਕੋਈ ਨਾ ਕੋਈ ਸੇਵਾਦਾਰ ਉੱਥੇ ਕੁਛ ਨਾ ਕੁਛ ਯੋਗਦਾਨ ਪਾ ਰਿਹਾ ਔਰ ਹਰ ਇੱਕ ਬੰਦਾ ਉੱਥੇ ਭਾਜੀ ਪ੍ਰੋਬਲਮ ਦਾ ਸ਼ਿਕਾਰ ਹੋ ਰਿਹਾ, ਹਰ ਇੱਕ ਬੰਦੇ ਨੂੰ ਪ੍ਰੋਬਲਮ ਆ ਰਹੀ ਹੈ। ਅਸੀਂ ਇਕੱਲੇ ਪਹਿਲੇ ਨਹੀਂ ਹੈਗੇ, ਹਨਾ। ਜਦੋਂ ਇਹ ਘਟਨਾ ਤੋਂ ਬਾਅਦ ਮੈਂ ਜਦੋਂ ਸਾਰਾ ਉਹਦਾ ਵੇਵਰਾ ਲਿਆ, ਮੈਂ ਪੁੱਛਿਆ ਤਾਂ ਇਹੋ ਜਿਹੇ ਹੋਰ ਕਈ ਬੰਦੇ ਨੇ ਜੀ ਜਿਨ੍ਹਾਂ ਨੂੰ ਇਹੋ ਜਿਹੀਆਂ ਪ੍ਰੋਬਲਮਸ ਆਈਆਂ, ਅੱਧੇ ਪਚੱਧੇ ਭਾਜੀ ਪਿੱਛੇ ਹਟ ਗਏ।
ਲੰਗਰ ਤਾਂ ਚੱਲ ਹੀ ਰਿਹਾ ਨਾ, ਮੇਨ ਗੇਟ ਤੇ ਤਾਂ ਚੱਲ ਰਿਹਾ, ਉਹਨਾਂ ਨੂੰ ਕੋਈ ਦਿੱਕਤ ਨਹੀਂ।
ਉਹ ਭਾਜੀ ਚਾਹ ਦਾ ਲੰਗਰ ਚੱਲ ਰਿਹਾ ਜੀ ਉੱਥੇ, ਹਨਾ। ਉਹ ਵੀ ਆ ਜਿਹੜੀ ਕਾਲੀ ਮਾਤਾ 'ਚ ਸੇਵਾ ਕਰਦੇ ਨੇ, ਉਹ ਉਹਨਾਂ ਦਾ ਲੰਗਰ ਹੈ।
ਨਹੀਂ, ਕਾਰ ਸੇਵਾ ਵਾਲਿਆਂ ਦਾ ਸ਼ਾਇਦ ਚੱਲ ਰਿਹਾ ਬਾਹਰ ਮੇਨ ਤੇ।
ਹਾਂ, ਇਹ ਕਾਰ ਸੇਵਾ ਵਾਲਿਆਂ ਦਾ ਭਾਜੀ ਕਈ ਸਾਲਾਂ ਤੋਂ ਚੱਲ ਰਿਹਾ ਔਰ ਕਾਰ ਸੇਵਾ ਵਾਲਿਆਂ ਨੂੰ ਵੀ ਭਾਜੀ ਇਹੀ ਪ੍ਰੋਬਲਮਸ ਆਈਆਂ ਸੀ, ਉਹਨਾਂ ਨੂੰ ਇੱਕ ਨਿਯਮਿਤ ਜਗ੍ਹਾ ਨਿਰਧਾਰਤ ਕਰ ਦਿੱਤੀ ਗਈ। ਔਰ ਮੈਂ ਤੁਹਾਨੂੰ ਸਰ ਉਹੀ ਗੱਲ ਕਰ ਰਿਹਾ ਕਿ ਸਾਨੂੰ ਉੱਥੇ ਲੰਗਰ ਚਲਾਉਣ 'ਚ ਕੋਈ ਕਿੰਤੂ ਨਹੀਂ ਹੈਗਾ।
ਸਰ, ਉੱਥੇ ਲੰਗਰ ਨਹੀਂ ਪਤਾ ਲੱਗਦਾ ਲੋਕਾਂ ਨੂੰ। ਹੁਣ ਸਾਨੂੰ ਕੋਈ ਨੇਮ ਫੇਮ ਪਿੱਛੇ ਤਾਂ ਸਰ ਅਸੀਂ ਕਰ ਨਹੀਂ ਰਹੇ, ਔਰ 3 ਸਾਲ ਤੋਂ ਇਹ ਚੀਜ਼ਾਂ ਚੱਲ ਰਹੀਆਂ ਨੇ, ਹਨਾ। ਸਾਨੂੰ ਕੋਈ ਇਹ ਜਿਹਾ ਮੁੱਦਾ ਨਹੀਂ ਹੈ। ਸਾਨੂੰ ਇਹ ਹੈ ਸਰ ਕਿ ਸਾਡੀ ਮਿਹਨਤ ਕੀਤੀ ਗਈ, ਹਨਾ, ਜੋ ਅਸੀਂ ਮਿਹਨਤ ਕੀਤੀ ਹੈ, ਲੰਗਰ ਤਿਆਰ ਕੀਤਾ ਸਰ, ਘੱਟੋ ਘੱਟ ਕਿਸੇ ਦੇ ਮੂੰਹ 'ਚ ਪੈ ਜੇ, ਕਿਸੇ ਦੇ ਉਹ ਲੇਖੇ ਲੱਗ ਜੇ, ਡਿਸਪਿਊਟ ਹੋ ਜੇ, ਵੰਡਿਆ ਜਾਏ, ਉੱਥੇ ਬਚ ਜਾਂਦਾ ਸਰ ਲੰਗਰ। ਨਹੀਂ ਪਤਾ ਲੱਗਦਾ ਜੀ ਉੱਥੇ ਲੰਗਰ ਦਾ।
ਤੁਹਾਡੀ ਗੱਲਬਾਤ ਹੋਈ ਇਸ ਘਟਨਾ ਤੋਂ ਬਾਅਦ ਐਮਐਸ ਰੇਖੀ ਸਾਹਿਬ ਨਾਲ ਗੱਲਬਾਤ ਹੋਈ, ਹਸਪਤਾਲ ਪ੍ਰਸ਼ਾਸਨ ਦੇ ਨਾਲ ਜਾਂ ਪੁਲਿਸ ਪ੍ਰਸ਼ਾਸਨ ਨਾਲ?
ਮੈਂ ਕੱਲ ਗੱਲ ਕੀਤੀ ਸੀਗੀ ਜੀ ਉਹਨਾਂ ਨੂੰ। ਮੈਂ ਸਰ ਇੱਕੋ ਗੱਲ ਪੁੱਛੀ, ਪਰਮਿੰਦਰ ਜੀ, ਮੈਂ ਇੱਕੋ ਗੱਲ ਉਹਨਾਂ ਨੂੰ ਪੁੱਛੀ ਕਿ ਸਰ ਉਰੇ ਕੀ ਰੀਜ਼ਨ ਹੈ, ਇੱਥੇ ਕਿਉਂ ਨਹੀਂ ਚਲਾ ਸਕਦੇ? ਉਹਨਾਂ ਨੇ ਪਹਿਲਾਂ ਇਹੀ ਕਹੀ ਗਏ ਜੀ ਕਿ ਉੱਥੇ ਪਾਰਟਿਕੂਲਰ ਜਗ੍ਹਾ ਹੈ। ਮੈਂ ਕਿਹਾ ਸਰ, ਜਿਹੜਾ ਸਾਡਾ ਪੁਆਇੰਟ ਆਫ View ਹੈ, ਉੱਥੇ ਲੰਗਰ ਨਹੀਂ ਡਿਸਪਿਊਟ ਹੁੰਦਾ, ਲੋਕਾਂ ਨੂੰ ਨਹੀਂ ਪਤਾ ਲੱਗਦਾ, ਸਾਰਾ ਦਿਨ ਖਰਾਬ ਹੋ ਜਾਂਦਾ, ਫੇਰ ਵੀ ਬਹੁਤ ਜ਼ਿਆਦਾ ਲੰਗਰ ਬਚ ਜਾਂਦਾ ਔਰ ਦਿਨ ਢਲ ਜਾਂਦਾ, ਸਾਨੂੰ ਉਸ ਲੰਗਰ ਨੂੰ ਦੇਣ 'ਚ ਪ੍ਰੋਬਲਮ ਆਉਂਦੀ ਹੈ। ਫਾਈਨਲੀ ਜੀ ਜਦੋਂ ਉਹਨਾਂ ਨੇ ਮੇਰੇ ਸਵਾਲ ਦਾ ਜਵਾਬ ਨਹੀਂ ਦਿੱਤਾ, ਕਹਿੰਦੇ ਮੈਂ ਤਾਂ ਨਹੀਂ ਕਹਿੰਦਾ ਜੀ ਉਰੇ ਚੱਲਣ ਦਿੰਦਾ ਲੰਗਰ, ਹਨਾ। ਤਾਂ ਕੋਈ ਉਹਨਾਂ ਨੇ ਕਾਰਨ ਨਹੀਂ ਦੱਸੇ ਜੀ। ਉਹਨਾਂ ਨੇ ਪਰਮਿਸ਼ਨ ਦਾ, ਹਨਾ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸਾਡੇ ਤੋਂ ਪਰਮਿਸ਼ਨ ਲਓ, ਮੈਂ ਤੁਹਾਡੇ ਨਾਲ ਚੱਲੇ ਚੱਲਦਾ ਸਰ, ਮੈਂ ਪਰਮਿਸ਼ਨ ਲੈ ਲੈਂਦਾ ਜੀ, ਅਸੀਂ ਸਫਾਈ ਦੀ ਵੀ ਜ਼ਿੰਮੇਵਾਰੀ ਲੈ ਲਾਂਗੇ ਕਿ ਜੇ। ਔਰ ਸਰ ਅਸੀਂ ਤੁਸੀਂ ਇੱਕ ਗੱਲ ਦੇਖਣਾ, ਸਾਡੀ ਹੁਣ ਜੀਪ ਚੈੱਕ ਕਰ ਲਓ, ਬਕਾਇਦਾ ਝਾੜੂ ਵਾਈਪਰ ਉਸ 'ਚ ਹੁੰਦਾ, ਜੇ ਕੋਈ ਮਾੜਾ ਮੋਟਾ ਕੋਈ ਰਹਿ ਵੀ ਜਾਂਦਾ ਸਰ, ਅਸੀਂ ਉੱਥੇ ਸਾਫ਼ ਕਰਕੇ ਆਈਦਾ।
ਉਹ ਕਹਿੰਦੇ ਇੱਕ ਰੂਲ ਬਣਿਆ ਹੋਇਆ ਹੈ ਐਦਾਂ, ਚਲੋ ਅੱਜ ਇਹਨਾਂ ਨੂੰ ਬਿਨਾਂ ਪਰਮਿਸ਼ਨ ਤੋਂ ਲੰਗਰ ਲਾ ਲੈਂਦੇ ਨੇ, ਕੱਲ੍ਹ ਨੂੰ ਕੋਈ ਹੋਰ ਆ ਜਾਂਦਾ ਹੈ, ਉਹ ਨਾ ਫੋਲੋ ਕਰੇ ਰੂਲਸ ਨੂੰ, ਜਾਂ ਫਿਰ ਕੋਈ ਸ਼ਰਾਰਤੀ ਅਨਸਰ ਕੋਈ ਅਜਿਹੀ ਚੀਜ਼ ਅੰਦਰ ਵਰਤਾ ਜਾਂਦਾ, ਖਵਾ ਜਾਂਦਾ, ਮਰੀਜ਼ਾਂ ਨੂੰ ਪਰੇਸ਼ਾਨੀ ਹੋ ਜੇ, ਜਿਸ ਨਾਲ ਲੰਗਰ ਲਾਉਣ ਵਾਲੇ ਵੀ ਬਦਨਾਮ ਨਾ ਹੋ ਜਾਣ ਕਿਤੇ।
ਸਰ ਇਹ ਸਿਰਫ ਬਹਾਨੇ ਆ ਜੀ ਕੁਛ ਨਾ ਕਰਨ ਦੇ। ਜਦੋਂ ਕੋਈ ਠਾਣ ਲੈਂਦਾ ਨਾ ਮੈਂ ਕੁਛ ਕਰਨਾ ਹੈ, ਤਾਂ ਉਹਦੇ ਲਈ ਕੋਈ ਬਹਾਨਾ ਨਹੀਂ ਹੈ। ਜਦੋਂ ਦਿਮਾਗ 'ਚ ਕੋਈ ਚੀਜ਼ ਆਈ ਗਈ ਕਿ ਮੈਂ ਹੋਣ ਨਹੀਂ ਦੇਣਾ, ਤਾਂ ਫਿਰ ਹਜ਼ਾਰਾਂ ਜਸਟੀਫਿਕੇਸ਼ਨ ਨੇ ਜੀ। ਕੱਲ੍ਹ ਉਹ ਸਾਡੇ ਨਾਲ ਗੱਲ ਵੀ ਕਰ ਸਕਦੇ ਸੀ। ਜਦੋਂ ਮੈਂ ਉਹਨਾਂ ਨੂੰ ਕਿਹਾ ਸਰ ਕਿ ਦੱਸੋ ਕੀ ਪ੍ਰੋਬਲਮ ਹੈ, ਉਹ ਇੱਕੋ ਚੀਜ਼ 'ਤੇ ਅੜੇ ਰਹੇ ਕਿ ਮੈਂ ਇੱਥੇ ਨਹੀਂ ਚੱਲਣ ਦੇਣਾ। ਕੋਈ ਉਹਨਾਂ ਨੇ ਰੀਜ਼ਨ ਨਹੀਂ ਦੱਸਿਆ। ਅੱਜ ਤੁਹਾਨੂੰ ਰੀਜ਼ਨ ਦੱਸ ਰਹੇ ਨੇ, ਕਿਉਂ? ਕਿਉਂਕਿ ਇਹ ਚੀਜ਼ ਵਾਇਰਲ ਹੋ ਰਹੀ ਹੈ, ਹਨਾ, ਲੋਕ ਸਵਾਲ ਕਰ ਰਹੇ ਨੇ, ਲੋਕ ਪੁੱਛ ਰਹੇ ਨੇ ਵੀ ਕੀ ਪ੍ਰੋਬਲਮ ਹੈ, ਗੁਰੂਆਂ ਦਾ ਲੰਗਰ ਕਿਉਂ ਨਹੀਂ ਚੱਲ ਸਕਦਾ। ਔਰ ਭਾਜੀ ਇੱਕ ਗੱਲ ਹੈ, ਕਿੰਨੀਆਂ ਕੁ ਲੋਕ ਪਰਮਿਸ਼ਨ ਲੈਂਦੇ ਨੇ ਜੀ, ਕਿੰਨਾ ਕੁ ਗੰਦ ਪੈਂਦਾ ਜੀ। ਜੇ ਕਿਸੇ ਗਰੀਬ ਗੁਰਬੇ ਦਾ, ਕਿਸੇ ਲੋੜਵੰਦ ਦਾ ਜੇ ਭਲਾ ਹੋ ਰਿਹਾ ਹਨਾ, ਤਾਂ ਇੱਕ ਟੇਬਲ ਤੇ ਬੈਠ ਕੇ ਸਾਨੂੰ ਦੱਸ ਸਕਦੇ ਆ ਜੀ ਕਿ ਆਹ ਤੁਸੀਂ ਕਰ ਲਓ, ਆਹ ਚੀਜ਼ਾਂ ਤੁਸੀਂ ਨਾ ਕਰ ਲਓ, ਹਨਾ, ਅਸੀਂ ਉਹ ਚੀਜ਼ਾਂ ਨੂੰ ਫੋਲੋ ਕਰ ਲਾਂਗੇ ਜੀ। ਹੁਣ ਅੜ ਜਾਣਾ, ਪੁਲਿਸ ਨੂੰ ਇਹ ਕਹਿ ਕੇ ਭੇਜਣਾ ਕਿ ਖਦੇੜ ਦਿਓ, ਹਨਾ, ਉੱਥੇ ਐਂਬੂਲੈਂਸ ਲਾ ਦੇਣੀ, ਉੱਥੇ ਫਾਇਰ ਬ੍ਰਿਗੇਡ ਦੀ ਗੱਡੀ ਲਾ ਦੇਣੀ, ਉੱਥੇ ਰੱਸੀਆਂ ਲਾ ਦੇਣੀਆਂ, ਇਹ ਤਾਂ ਸਰ ਕੋਈ ਮਤਲਬ ਜੈਨੂਅਨ ਗੱਲ ਨਹੀਂ ਨਾ ਹੈ, ਹਨਾ।
ਕੱਲ ਹੋਇਆ ਕੀ ਫਿਰ, ਜਦੋਂ ਤੁਸੀਂ ਵੀ ਉੱਥੇ ਹੋਵੋਗੇ ਦੇਖਿਆ ਹੋਣਾ ਕਿ ਕੀ ਕਿਹਾ ਪੁਲਿਸ ਮੁਲਾਜ਼ਮਾਂ ਨੇ, ਕੀ ਪੇਸ਼ੈਂਟਸ ਨੂੰ ਵੀ ਧੱਕੇ ਮੁੱਕੀ ਕੀਤੀ ਗਈ ਜੋ ਹੁਣ ਤੱਕ ਕਿਹਾ ਜਾ ਰਿਹਾ?
ਵੀਰੇ ਗੱਲ ਪਤਾ ਕੀ ਆ, ਦੇਖੋ ਜਿਹੜੇ ਮੁਲਾਜ਼ਮ ਨੇ ਪੁਲਿਸ ਵਾਲੇ ਹਨਾ, ਉਹਨਾਂ ਦੀ ਡਿਊਟੀ ਆ, ਕੋਈ ਅਫਸਰ ਨੇ ਜਾਂ ਕੋਈ ਪ੍ਰਸ਼ਾਸਨ ਨੇ ਉਹਨਾਂ ਨੂੰ ਕਹਿਣਾ, ਉਹਨਾਂ ਨੇ ਆਪਣੀ ਡਿਊਟੀ ਨਿਭਾਉਣੀ ਆ, ਠੀਕ ਆ। ਹਾਂ, ਉਹਨਾਂ ਨੇ ਇੱਕ ਦੋ ਮੁਲਾਜ਼ਮ ਜਿਹੜੇ ਮਰੀਜ਼ ਸੀਗੇ ਉਹਨਾਂ ਨੂੰ ਧੱਕਾ ਮਾਰਿਆ, ਉਹਨਾਂ ਦੇ ਵੀ ਉੱਪਰ ਪ੍ਰੈਸ਼ਰ ਹੁੰਦਾ ਵੀਰੇ, ਹਰੇਕ ਬੰਦੇ ਦੇ ਪ੍ਰੈਸ਼ਰ ਹੁਣ ਤੁਹਾਡੇ ਜਿਵੇਂ ਕੋਈ ਹੈੱਡ ਆ, ਹਰੇਕ ਦਾ ਪ੍ਰੈਸ਼ਰ ਹੁੰਦਾ, ਉਹਨਾਂ ਨੇ ਆਪਣੀ ਡਿਊਟੀ ਨਿਭਾਉਣੀ ਆ। ਮੇਨ ਸਿਸਟਮ ਹੈ ਵੀਰੇ ਜਿਵੇਂ ਕਿ ਹੈਲਥ ਡਿਪਾਰਟਮੈਂਟ ਨੂੰ ਮਾੜੀ ਜਿਹੀ ਹੈਲਪ ਕਰਨੀ ਚਾਹੀਦੀ ਹੈ ਇਹ ਚੀਜ਼ ਦੇ ਵਿੱਚ, ਕਿਉਂਕਿ ਜਦੋਂ ਆਪਾਂ ਲੇਡੀਜ਼ ਦੀ ਜਿਹੜੀ ਵਾਰਡ ਆ ਵੀਰੇ, ਤੁਹਾਨੂੰ ਪਤਾ ਹੋਊਗਾ ਨਵੀਂ ਬਿਲਡਿੰਗ ਬਣੀ ਆ, ਜਦੋਂ ਆਪਾਂ ਐਮਰਜੈਂਸੀ ਤੋਂ ਰਾਈਟ ਨੂੰ ਜਾਂਦੇ ਆ, ਹੁਣ ਉੱਥੇ ਹਰੇਕ ਮਰੀਜ਼ ਨਾਲ ਵੀਰੇ ਇੱਕ ਮਰੀਜ਼ ਹੁੰਦਾ, ਤੇ ਇਹਨਾਂ ਨੇ ਰੂਲ ਵੀ ਬਣਾਇਆ ਪਿਆ ਕਿ ਵੱਧ ਮਰੀਜ਼ ਨਾ ਹੋਣ, ਕਿਉਂਕਿ ਉੱਥੇ ਪੇਸ਼ੈਂਟ ਜ਼ਿਆਦਾ ਨੇ। ਤੇ ਜੇ ਜਿੱਥੇ ਆਪਣਾ ਲੰਗਰ ਲਾਉਣ ਨੂੰ ਕਹਿ ਰਹੇ ਨੇ, ਉਹ ਥਾਂ ਵੀਰੇ ਮੈਨੂੰ ਲੱਗਦਾ 800 ਕੁ ਮੀਟਰ ਪੈ ਜੂਗੀ ਜੇ ਆਪਾਂ ਲਈਏ ਨਵੀਂ ਬਿਲਡਿੰਗ ਤੋਂ ਆਪਣਾ ਮਨੂ ਵਿਭਾਗ ਤੱਕ, ਜਿੱਥੇ ਲੰਗਰ ਲਾਉਣ ਨੂੰ ਕਹਿ ਰਹੇ ਨੇ।
ਜਿੱਥੇ ਲੰਗਰ ਲਾਉਣ ਨੂੰ ਕਹਿ ਰਹੇ ਨੇ।
ਤੇ ਵੀਰੇ ਕੋਈ ਬੰਦਾ ਮਤਲਬ ਇੰਨੀ ਦੂਰ ਜਾਵੇ ਆਵੇ, ਕਿਉਂਕਿ ਕਈ ਬੰਦੇ ਇੰਨੇ ਦੂਰੋਂ ਪਿੰਡਾਂ ਤੋਂ ਆਏ ਹੁੰਦੇ ਆ, ਮਤਲਬ ਬੈਕਵਰਡ ਨੇ ਵਿਚਾਰੇ, ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ। ਉਹ ਅਗਲਾ ਕਹਿੰਦਾ ਯਾਰ ਮੈਂ ਕਿੱਥੇ ਜਾਊਂਗਾ, ਹਨਾ, ਉਹ ਵਿਚਾਰਾ ਉੱਥੇ ਹੀ ਸਾਰ ਲੈਂਦਾ। ਆਪਾਂ ਨੂੰ ਕੋਈ ਉਹ ਨਹੀਂ ਹੈ ਕਿ ਆਪਾਂ ਕਿ ਲੰਗਰ ਦਾ ਕੋਈ ਆਪਾਂ ਮੁੱਦਾ ਬਣਾਉਣਾ, ਹਨਾ, ਕੋਈ ਗੱਲ ਚੱਕਣੀ ਆ। ਆਪਣਾ ਕਹਿਣ ਦਾ ਮਤਲਬ ਇਹ ਆ ਕਿ ਜੇ ਉੱਥੇ ਲੱਗ ਰਿਹਾ, 1 ਘੰਟੇ ਦੀ ਗੱਲ ਹੁੰਦੀ ਆ, 1 ਘੰਟੇ ਦੇ ਵਿੱਚ ਲੰਗਰ ਲੱਗ ਜਾਂਦਾ ਵੀਰੇ। ਜੇ ਤੁਸੀਂ ਉੱਥੇ ਲਾਓਗੇ ਅੱਧੇ ਲੋਕਾਂ ਨੂੰ ਪਤਾ ਨਹੀਂ ਲੱਗਣਾ। ਇੱਕ ਮੇਨ ਗੇਟ ਆ, ਉੱਥੋਂ ਹਰੇਕ ਕੋਈ ਆਉਂਦਾ ਜਾਂਦਾ ਵੀ ਵਿਚਾਰਾ ਲੰਗਰ ਛਕ ਲੈਂਦਾ, ਮਰੀਜ਼ ਬੰਦਾ ਬਾਹਰੋਂ ਦਵਾਈ ਲਿਆਉਂਦਾ ਹੋਇਆ ਉੱਥੋਂ ਛਕ ਲੈਂਦਾ। ਇਹਦਾ ਵੀਰੇ ਮਤਲਬ ਕੋਈ ਰੀਜ਼ਨ ਨਹੀਂ ਹੈਗਾ ਕਿ ਆਪਣਾ ਕਿ ਗਾਹਾਂ ਲੰਗਰ ਲਾ ਲਓ ਜਾਂ ਐਂ ਕਰ ਲਓ। ਉਹਨਾਂ ਨੂੰ ਇੰਨਾ ਕੁ ਕੋਆਪਰੇਟ ਕਰਨਾ ਚਾਹੀਦਾ, ਕਿਉਂਕਿ ਵੀਰੇ ਬਹੁਤ ਲੋਕ ਐਸੇ ਨੇ ਜਿਨ੍ਹਾਂ ਲਈ ਉੱਥੇ 1000 ਰੁਪਇਆ ਵੀ ਲੱਖ ਰੁਪਇਆ ਵਾਂਗਾ। ਕੋਈ ਚਾਹ ਕਿਤਾ ਨਹੀਂ ਰਜਿੰਦਰਾ ਜਾਂਦਾ ਵੀਰੇ। ਹੁਣ ਬੰਦੇ ਕਿੱਥੋਂ ਕਿੱਥੋਂ ਆਉਂਦੇ ਨੇ ਰਜਿੰਦਰਾ ਵੀਰੇ, ਮੇਨ ਆ ਆਪਣਾ ਜਿਵੇਂ ਹਸਪੀਟਲ ਲੁਧਿਆਣਾ, ਬਠਿੰਡੇ ਤੋਂ ਲੋਕੀ ਰੈਫਰ ਰਜਿੰਦਰਾ 'ਚ ਕੀਤੇ ਜਾਂਦੇ ਨੇ। ਤੇ ਫੈਸਿਲਿਟੀ ਵੀਰੇ ਹਰੇਕ ਨੂੰ ਹੁੰਦਾ ਕਿ ਯਾਰ ਮੈਂ ਕੀ ਪ੍ਰਸ਼ਾਦਾ ਛਕ ਲਾਂ। ਹੁਣ ਵੀਰੇ ਸਿਸਟਮ ਤੇ ਡਿਪੈਂਡ ਕਰਦਾ, ਸਿਸਟਮ ਨੂੰ ਇਹਦੇ 'ਚ ਆਪਾਂ ਨੂੰ ਹੈਲਪ ਕਰਨੀ ਚਾਹੀਦੀ ਆ।
ਕਿੰਨੇ ਟਾਈਮ ਤੋਂ ਲੰਗਰ ਲਾ ਰਹੇ ਹੋ ਤੁਸੀਂ ਇਹ ਰਜਿੰਦਰਾ ਹਸਪਤਾਲ 'ਚ?
ਲੰਗਰ ਵੀਰੇ ਤੁਸੀਂ ਲਾ ਲਓ ਕੋਵਿਡ ਤੋਂ ਪਹਿਲਾਂ ਦੇ ਲਾ ਰਹੇ ਆ, ਸਾਲ ਕੁ ਪਹਿਲਾਂ ਦੇ।
ਉਸੇ ਥਾਂ ਤੇ ਲਾ ਰਹੇ ਹੋ ਜਿਸ ਥਾਂ ਤੇ ਅੱਜ ਲਗਾਇਆ ਗਿਆ?
ਜਿਹੜੀ ਥਾਂ ਤੇ ਲਾ ਰਹੇ ਆ ਵੀਰੇ, ਉਹੀ ਥਾਂ ਤੇ ਲਾ ਰਹੇ ਆ। ਕੋਵਿਡ ਦੇ ਵਿੱਚ ਵੀ ਉੱਥੇ ਲੰਗਰ ਲੱਗਦਾ ਹੁੰਦਾ ਸੀਗਾ।
ਉਸ ਤੋਂ ਪਹਿਲਾਂ ਕਦੇ ਮਨਾ ਨਹੀਂ ਕੀਤਾ ਪ੍ਰਸ਼ਾਸਨ ਨੇ?
ਵੀਰੇ ਤੁਸੀਂ ਆਹ ਲਾ ਲਓ, ਹੁਣੇ ਹੀ ਮਨਾ ਕਰਨ ਲੱਗੇ ਨੇ, ਜਿੰਨੇ ਕੁ ਟਾਈਮ ਤੁਹਾਨੂੰ ਦੱਸ ਰਹੇ ਆ।
ਪਹਿਲਾਂ ਵੀ ਐਮਐਸ ਰੇਖੀ ਹੀ ਸੀਗੇ?
ਸਾਨੂੰ ਜਿੰਨਾ ਕੁ ਲੱਗਦਾ ਐਮਐਸ ਰੇਖੀ ਹੀ ਸੀਗੀ।
ਮੈਂ
ਫਿਰ ਉਦੋਂ ਤਕਲੀਫ ਨਹੀਂ ਸੀ, ਹੁਣ ਕਿਉਂ ਹੋ ਗਈ?
ਵੀਰੇ ਹੁਣ ਪਤਾ ਨਹੀਂ ਕੀ ਚੱਕਰ ਆ, ਰੀਜ਼ਨ ਕੀ ਆ। ਆਪ ਉਹ ਸਮਝਦਾਰ ਨੇ, ਬਹੁਤ ਬੜੇ ਨੇ, ਹਨਾ, ਰਿਸਪੈਕਟਫੁਲ ਨੇ। ਹੁਣ ਉਹਨਾਂ ਨੂੰ ਪਤਾ ਕੀ ਰੀਜ਼ਨ ਉਹਨਾਂ ਦਾ ਕਿ ਲੰਗਰ ਪਿੱਛੇ ਕਾਹਤੋਂ ਹਟਾਉਣ ਤੇ ਲੱਗੇ ਪਏ ਨੇ, ਕਿਉਂਕਿ ਜਦ ਕਿ ਆਪ ਉਹ ਗੁਰਸਿੱਖ ਨੇ, ਉਹਨਾਂ ਨੂੰ ਉਲਟਾ ਸਾਨੂੰ ਹੈਲਪ ਦੇਣੀ ਚਾਹੀਦੀ ਹੈ ਕਿ ਤੁਸੀਂ ਲੰਗਰ ਲਾਓ ਬੇਟਾ। ਪਹਿਲਾਂ ਉੱਥੇ ਵੀਰੇ ਡਸਟਬਿਨ ਵੀ ਹੁੰਦੇ ਸੀਗੇ, ਹੁਣ ਡਸਟਬਿਨ ਵੀ ਨਹੀਂ ਹੈਗੇ। ਜਿਹੜੇ ਅਸੀਂ ਟੱਬ 'ਚ ਰੋਟੀ ਲਿਆਉਂਦੇ ਹਾਂ ਵਰਤਾ ਕੇ, ਉਹੀ ਟੱਬਾਂ ਦੇ ਵਿੱਚ ਅਸੀਂ ਡੂਨੇ ਪਾਉਂਦੇ ਹਾਂ। ਤੁਸੀਂ ਆਪ ਹਿਸਾਬ ਲਾਓ।
ਤੁਸੀਂ ਸਾਰਾ ਪ੍ਰਬੰਧ ਕੀਤਾ ਹੋਇਆ ਸਾਫ ਸਫਾਈ ਦਾ, ਲੰਗਰ ਲਿਆਉਣ ਦਾ?
ਸਾਰਾ ਕੁਛ ਵੀਰੇ, ਸਾਰਾ ਕੁਛ। ਅਸੀਂ ਟੇਬਲ ਚੱਕ ਲੈਂਦੇ ਹੁੰਦੇ ਹਾਂ, ਸਾਹਮਣੇ ਜਿਹੜਾ ਆਪਣਾ ਸਟੈਂਡ ਆ ਉਹਨਾਂ ਤੋਂ ਟੇਬਲ ਲੈ ਲੈਂਦੇ ਹੁੰਦੇ ਹਾਂ, ਉੱਥੋਂ ਹੀ ਅਸੀਂ ਧੋ ਕੇ ਜਾਂਦੇ ਹੁੰਦੇ ਹਾਂ। ਸਾਰਿਆਂ ਨੂੰ ਪਤਾ ਵੀਰੇ, ਕਿਸੇ ਨੂੰ ਵੀ ਪੁੱਛ ਲਓ, ਸਟੈਂਡ ਵਾਲਿਆਂ ਨੂੰ, ਸਾਹਮਣੇ ਢਾਬੇ ਵਾਲਿਆਂ ਉਹਨਾਂ ਨੂੰ ਪਤਾ। ਢਾਬੇ ਵਾਲੇ ਈਵਨ ਕਿ ਜਿਹੜੇ ਸਾਹਮਣੇ ਢਾਬੇ ਵਾਲੇ ਸਟੈਂਡ ਦੇ ਨਾਲ ਵਾਲੇ, ਉਹ ਵੀ ਆਪਣਾ ਤੋਂ ਲੰਗਰ ਲੈ ਕੇ ਜਾਂਦੇ ਜਿਹੜੇ ਉੱਥੇ ਕੰਮ ਕੁੰਮ ਕਰਦੇ ਨੇ।
ਅੱਛਾ, ਢਾਬਿਆਂ ਨੂੰ ਲੈ ਕੇ ਵੀ ਇਲਜ਼ਾਮ ਬਹੁਤ ਲਾਏ ਗਏ ਨੇ, ਸੋਸ਼ਲ ਮੀਡੀਆ ਤੇ ਲਿਖ ਲਿਖ ਕੇ ਵਾਇਰਲ ਕੀਤਾ ਜਾ ਰਿਹਾ ਕਿ ਢਾਬੇ ਵਾਲਿਆਂ ਨਾਲ ਗਿੱਟ ਮਿੱਟ ਆ ਹਸਪਤਾਲ ਵਾਲਿਆਂ ਦੀ, ਤਾਂ ਲੰਗਰ ਨਹੀਂ ਲੱਗਣ ਦਿੱਤਾ ਜਾ ਰਿਹਾ। ਕਿੰਨੀ ਕੁ ਸੱਚਾਈ ਹੈ ਇਹ 'ਚ?
ਦੇਖੋ, ਇਹ ਤਾਂ ਗੱਲਾਂ ਜੋ ਸਮਾਜ ਦੇ ਵਿੱਚ ਹਨਾ ਜੋ ਸਾਨੂੰ ਸੁਣਨ ਚ ਮਿਲ ਰਹੀਆਂ ਨੇ, ਉੱਥੇ ਕੱਲ੍ਹ ਦੀ ਉਹ ਗੱਲ ਦੱਸ ਦਿੰਦਾ ਜੀ ਮੈਂ ਤੁਹਾਨੂੰ। ਜਿਹੜੇ ਕੱਲ੍ਹ ਉੱਥੇ ਲੋਕਲ ਜਾਂ ਜਿਹੜੇ ਬੰਦੇ ਲੋਕਲ ਕੋਈ ਦਾਖਲ ਹੋਣੇ ਜੀ, ਉਹਨਾਂ ਵੱਲੋਂ ਹੀ ਇਹ ਚੀਜ਼ਾਂ ਕਹੀਆਂ ਜਾ ਰਹੀਆਂ ਸੀ ਕਿ ਜੀ ਇਹ ਅੱਟੀ ਸੱਟੀ ਹੋਈ ਹੋਈ ਹੈ ਇਹਨਾਂ ਦੀ, ਹਨਾ। ਮੈਂ ਨਾ ਭਾਜੀ ਦੇਖੋ, ਅੱਜ ਤੋਂ 1.5-2 ਮਹੀਨੇ ਪਹਿਲਾਂ ਜੀ ਜਿਹੜੇ CMO ਨੇ, ਲੇਡੀ ਹੈ ਕੋਈ ਉਹ ਮਾਤਾ ਕੁਸ਼ਲਿਆ, ਉਹਨਾਂ ਨੇ ਮੇਰੇ ਤੋਂ ਨਾ ਬਕਾਇਦਾ ਰਿਟਨ ਮੇਰੀ ਸੁਸਾਇਟੀ ਦਾ ਇੱਕ ਐਪਲੀਕੇਸ਼ਨ ਲਈ ਜੀ, ਮੈਂ ਉਹਨਾਂ ਨੂੰ ਦੇ ਕੇ ਆਇਆ ਔਰ ਉਹਨਾਂ ਨੇ ਸਾਨੂੰ ਕਿਹਾ ਵੀ ਹਨਾ ਕੋਈ ਨਹੀਂ ਬੇਟਾ ਤੁਸੀਂ ਲਗਾ ਲਿਆ ਕਰੋ, ਕੋਈ ਇਹੋ ਜਿਹਾ ਇਸ਼ੂ ਨਹੀਂ ਹੈ, ਹਨਾ। ਫਿਰ ਪਤਾ ਨਹੀਂ ਕਿਉਂ ਇਹ ਜਿਹੀਆਂ ਜਿਹੜੀਆਂ ਮਰਕਬ ਸਰਕਮਸਟੈਂਸਿਸ ਜਿਹੜੇ ਪੈਦਾ ਹੋ ਰਹੇ ਨੇ ਭਾਜੀ, ਉਹ ਤਾਂ ਫਿਰ
ਇਹ ਤੋਂ ਪਹਿਲਾਂ ਵੀ ਲੰਗਰ ਨੂੰ ਲੈ ਕੇ ਰੌਲਾ ਪਿਆ, ਪਹਿਲਾਂ ਵੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ, ਕੀ ਉਹ ਤੁਹਾਡੇ ਨਾਲ ਹੋਇਆ ਸੀ ਜਾਂ ਕਿਸੇ ਹੋਰ ਸੰਸਥਾ ਨਾਲ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਸਾਡੇ ਨਾਲ ਹੀ ਹੋਇਆ ਸੀਗਾ ਜੀ। ਔਰ ਰੇਖੀ ਸਾਹਿਬ ਨੂੰ ਹੀ ਪ੍ਰੋਬਲਮ ਆਈ ਸੀਗੀ, ਹਨਾ, ਹੋਰ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਈ ਸੀ। ਔਰ ਜਦ ਕਿ ਤੁਸੀਂ ਭਾਜੀ ਅਗਲੀ ਵਾਰੀ ਦੇਖ ਲਿਓ, ਜਿੱਦੇ ਅਸੀਂ ਲੰਗਰ ਲਾਵਾਂਗੇ, ਤੁਸੀਂ ਸਾਡੇ ਇੰਤਜ਼ਾਮ ਦੇਖ ਲਿਓ, ਸੁੱਕੀ ਸਬਜ਼ੀ ਹੁੰਦੀ ਹੈ, ਹਨਾ, ਬਕਾਇਦਾ ਸਫਾਈ ਦਾ 4, 5, 6 ਮੁੰਡੇ ਅਸੀਂ ਸੇਵਾਦਾਰ ਹੁੰਦੇ ਆ ਜੀ, ਜਿਹੜੇ ਬਕਾਇਦਾ ਸਾਫ ਸਫਾਈ ਦਾ ਧਿਆਨ ਰੱਖਦੇ ਆ। ਔਰ ਭਾਜੀ ਇਹ ਲੜੀਵਾਰ ਇੱਕ ਮਹੀਨੇ 'ਚ ਇੱਕ ਵਾਰੀ ਹੈ, ਹਨਾ। ਇਸ ਤੋਂ ਪਹਿਲਾਂ ਪਿੰਗਲਾ ਆਸ਼ਰਮ ਜਾਈਦਾ ਜੀ, ਉਸ ਤੋਂ ਬਾਅਦ ਫਿਰ ਰਜਿੰਦਰਾ ਆਈਦਾ। ਇੱਕ ਘੰਟੇ ਦੇ ਵਿੱਚ ਵਿੱਚ ਭਾਜੀ ਉਹ ਸਾਰਾ ਅਸੀਂ ਲੰਗਰ ਡਿਸਟਰੀਬਿਊਟ ਕਰ ਦਈਦਾ, ਹਨਾ। ਇਹ ਪਤਾ ਨਹੀਂ ਕਿਉਂ ਮਹੀਨੇ 'ਚ ਇੱਕ ਦਿਨ ਵੀ ਇਹਨਾਂ ਨੂੰ ਮਤਲਬ ਇਹਨਾਂ ਦੇ ਹਜਮ ਨਹੀਂ ਹੋ ਰਹੀ ਇਹ ਚੀਜ਼। ਮੈਂ ਇਸ ਚੀਜ਼ ਤੋਂ ਤਾਂ ਆਪ ਮੈਂ ਪਰੇਸ਼ਾਨ ਆ ਜੀ ਵੀ ਕਿਉਂ ਇਹਨਾਂ ਨੂੰ ਇਹ ਚੀਜ਼ਾਂ ਸਮਝ ਨਹੀਂ ਆ ਰਹੀਆਂ।
ਕੀ ਹੁਣ ਤੁਹਾਨੂੰ ਲੱਗਦਾ ਨਹੀਂ, ਜਿਵੇਂ ਤੁਸੀਂ ਕਹਿ ਰਹੇ ਹੋ ਨਵੀਂ ਬਿਲਡਿੰਗ ਬਣ ਗਈ, ਉਸ ਤੋਂ ਜਿਹੜੀ ਉਹ ਥਾਂ ਹੈ ਲੰਗਰ ਲਗਾਉਣ ਵਾਲੀ ਮੁਕੱਰਰ ਕੀਤੀ ਉਹ ਦੂਰ ਹੈ, ਜੇ ਪ੍ਰਸ਼ਾਸਨ ਚਾਹੇ ਹਸਪਤਾਲ ਵਾਲਾ, ਹਸਪਤਾਲ ਦਾ ਤੁਸੀਂ ਵੀ ਬੈਠ ਕੇ ਇੱਕ ਦੁਬਾਰਾ ਹੋਰ ਕੋਈ ਥਾਂ ਮੁਕੱਰਰ ਕਰ ਲਈ ਜਾਵੇ ਜਿਹੜੀ ਵਾਰਡ ਦੇ ਵੀ ਨਜ਼ਦੀਕ ਹੋਵੇ, ਐਮਰਜੈਂਸੀ ਬਲਾਕ ਦੇ ਵੀ ਨਜ਼ਦੀਕ ਹੋਵੇ, ਪੇਸ਼ੈਂਟਸ ਨੂੰ ਵੀ ਦਿੱਕਤ ਨਾ ਆਵੇ, OPD ਦੇ ਨਜ਼ਦੀਕ ਵੀ ਹੋਵੇ, ਕਿ ਲੱਗਦਾ ਨਹੀਂ ਕਿ ਹੁਣ ਬੈਠ ਕੇ ਇਸ ਮਸਲੇ ਨੂੰ ਹੱਲ ਕਰ ਲੈਣਾ ਚਾਹੀਦਾ ਹਸਪਤਾਲ ਪ੍ਰਸ਼ਾਸਨ ਨੂੰ ਜਾਂ ਤੁਹਾਨੂੰ?
ਬਿਲਕੁਲ ਭਾਜੀ, ਜਦੋਂ ਦੇਖੋ ਵੱਡੇ ਵੱਡੇ ਹਨਾ, ਦੇਖੋ ਫਸਟ ਵਰਲਡ ਵਾਰ ਹੋਈ, ਸੈਕਿੰਡ ਵਰਲਡ ਵਾਰ ਹੋਈ, ਟੇਬਲ ਤੇ ਬੈਠ ਕੇ ਹੀ ਸਾਰੀਆਂ ਚੀਜ਼ਾਂ ਦਾ ਹਨਾ ਨਿਪਟਾਰਾ ਹੋਇਆ। ਅਸੀਂ ਤਾਂ ਚਾਹ ਰਹੇ ਹਾਂ ਭਾਜੀ, ਅਸੀਂ ਤਾਂ ਸੇਵਾ ਕਰਨੀ ਹੈ ਨਾ, ਸਾਨੂੰ ਤਾਂ ਉਹਨਾਂ ਦੀ ਹੈਲਪ ਚਾਹੀਦੀ ਹੈ, ਉਹਨਾਂ ਦੀ ਫੇਵਰ ਚਾਹੀਦੀ ਹੈ। ਸਾਨੂੰ ਤਾਂ ਮੁੱਦਾ ਇਹ ਹੈ ਕਿ ਸਰ ਅਸੀਂ ਜੇ ਮਿਹਨਤ ਕਰਕੇ ਅਸੀਂ ਆਪਦੇ ਹੱਥੀਂ ਬਣਾਉਂਦੇ ਹਾਂ ਜੀ ਲੰਗਰ, ਹਨਾ, ਸਾਡਾ ਤਾਂ ਉਹ ਲੰਗਰ ਕਿਸੇ ਦੇ ਗਰੀਬ ਦੇ ਮੂੰਹ 'ਚ ਪੈ ਜੇ, ਕਿਸੇ ਦੇ ਕੰਮ ਆ ਜੇ, ਹਨਾ। ਔਰ ਜਦੋਂ ਤੁਸੀਂ ਆ ਕੇ ਦੇਖਿਓ ਜਿਹੜੀ ਜਗ੍ਹਾ ਤੇ ਉਹ ਕਹਿ ਰਹੇ ਨੇ ਸਰ, ਉੱਥੇ ਨਹੀਂ ਲੋਕਾਂ ਨੂੰ ਪਤਾ ਲੱਗਦਾ ਕਿ ਇੱਥੇ ਲੰਗਰ ਦੀ ਸੇਵਾ ਚੱਲ ਰਹੀ ਹੈ, ਹਨਾ। ਅਸੀਂ ਉੱਥੇ ਲੰਗਰ ਬਚ ਜਾਂਦਾ, ਸਾਨੂੰ ਬਾਅਦ ਚ ਪ੍ਰੋਬਲਮ ਹੁੰਦੀ ਹੈ, ਦੁੱਖ ਹੁੰਦਾ ਭਾਜੀ ਕਿ ਸਾਡੀ ਉਰੇ ਇੱਕ ਮਿਹਨਤ ਕੀਤੀ ਹੋਈ ਸਾਡੇ ਕੰਮ ਨਹੀਂ ਆਈ।
ਡਾਕਟਰ HS ਰੇਖੀ ਤੇ ਤੁਸੀਂ ਪਹਿਲਾਂ ਵੀ ਗੱਲ ਕਰ ਰਹੇ ਸੀ, ਸ਼ਾਇਦ ਕੋਈ ਇਲਜ਼ਾਮ ਲਗਾ ਰਹੇ ਸੀਗੇ ਪੈਸੇ ਨੂੰ ਲੈ ਕੇ, ਅਜਿਹਾ ਕੀ ਮਾਮਲਾ ਹੈ?
ਹਾਂ, ਇਹ ਜੇ ਭਾਜੀ ਦੇਖੋ ਹੁਣ ਸੁਣੀਆਂ ਸੁਣਾਈਆਂ ਗੱਲਾਂ ਨੇ ਜੀ, ਹਨਾ। ਮੈਨੂੰ ਮੇਰੀ ਜਦੋਂ ਇਹ ਸੋਸ਼ਲ ਮੀਡੀਆ ਤੇ ਇਹ ਮੇਰੇ ਉੱਥੋਂ ਵਾਇਰਲ ਹੋਈ, ਮੈਨੂੰ ਇੱਕ ਕਾਲ ਆਉਂਦੀ ਆ ਭਾਜੀ ਉਰੇ ਇੱਥੋਂ ਦੀ ਨੇ ਬੰਦੇ, ਉਹ ਲੋਕਲ ਪਟਿਆਲਾ ਦੇ, ਉਹ ਵੀ ਕੁਛ ਇਹ ਜੇ ਨੌਕਰੀ ਨੌਕਰੀ ਦਾ ਕਹਿ ਰਹੇ ਸੀਗੇ ਜੀ ਕਿ ਮੈਂ ਹਨਾ ਵੀ ਉਹ ਮੈਂ ਪੈਸੇ ਕੁਛ ਦਿੱਤੇ ਹੋਏ ਨੇ ਇੱਦਾਂ ਦੀਆਂ, ਹਨਾ। ਦੇਖੋ ਮੈਂ ਬਿਨਾਂ ਕਿਸੇ ਸਬੂਤ ਤੋਂ ਜਾਂ ਬਿਨਾਂ ਕਿਸੇ ਉਸ ਤੋਂ ਹਨਾ ਕੋਈ ਵੀ ਇਲੀਗੇਸ਼ਨ ਇੱਦਾਂ ਦਾ ਨਹੀਂ ਕਰਾਂਗਾ ਔਨ ਸੋਸ਼ਲ ਮੀਡੀਆ ਤੇ, ਹਨਾ। ਨਾ ਹੀ ਕੋਈ ਮੇਰੀ ਪਰਸਨਲ ਕੋਈ ਰੇਖੀ ਸਾਹਿਬ ਨਾਲ ਕੋਈ ਮੇਰੀ ਕੋਈ ਕਿਸੇ ਤਰ੍ਹਾਂ ਦੀ ਦੁਸ਼ਮਣੀ ਹੈ, ਹਨਾ। ਜੇ ਉਹਨਾਂ ਨੇ ਕੁਝ ਗਲਤ ਕੀਤਾ ਹੋਊਗਾ ਭਾਜੀ, ਉਹਦਾ ਭੁਗਤਾਨ ਕਰਨਗੇ ਜੀ। ਅਸੀਂ ਗਲਤ ਕਰਾਂਗੇ, ਅਸੀਂ ਉਸ ਚੀਜ਼ ਦਾ ਭੁਗਤਾਨ ਕਰਾਂਗੇ, ਹਨਾ।
ਹੁਣ ਤੁਸੀਂ ਚਾਹੁੰਦੇ ਕੀ ਹੋ ਆਖਰੀ?
ਅਸੀਂ ਤਾਂ ਇਹ ਚਾਹੁੰਦੇ ਹਾਂ ਜੀ ਕਿ ਪ੍ਰਸ਼ਾਸਨ ਸਾਡਾ ਸਾਥ ਦੇਵੇ ਜੀ।
ਪਰ ਉਹ ਕਹਿ ਰਹੇ ਨੇ ਮੈਂ ਸਹਿਯੋਗ ਲਈ ਤਿਆਰ ਹਾਂ, ਪਰਮਿਸ਼ਨ ਲੈਣ ਮੇਰੇ ਕੋਲ ਆਉਣ ਤਾਂ ਸਹੀ ਪਿਆਰ ਨਾਲ।
ਅਸੀਂ ਤਾਂ ਦੋ ਵਾਰੀ ਜਾ ਆਏ ਜੀ। ਮੈਂ ਤਾਂ ਤੁਹਾਨੂੰ ਦੱਸਿਆ ਜੀ, ਅੱਜ ਤੋਂ 1.5-2 ਮਹੀਨੇ ਪਹਿਲਾਂ ਮੇਰੇ ਦਿਮਾਗ 'ਚ ਮੈਮ ਦਾ ਨਾਮ ਨਹੀਂ ਹੈਗਾ ਜੀ, ਜਿਹੜੇ ਇੱਥੇ ਬਹਿੰਦੇ ਨੇ ਜੀ ਮਾਤਾ ਕੌਸ਼ੱਲਿਆ 'ਚ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਸੀ ਕਿ ਕੋਈ ਨਹੀਂ ਤੁਸੀਂ ਕਰ ਲਿਆ ਕਰੋ ਜੀ।
ਨਹੀਂ, ਉਹ ਤਾਂ ਮਾਤਾ ਕੌਸ਼ੱਲਿਆ ਹਸਪੀਟਲ ਦਾ ਪ੍ਰਸ਼ਾਸਨ ਹੋ ਗਿਆ, ਤੁਸੀਂ ਰਜਿੰਦਰਾ ਹਸਪੀਟਲ ਦੇ ਪ੍ਰਸ਼ਾਸਨ ਕੋਲੇ ਜਾਂ MS ਰੇਖੀ ਕੋਲੇ ਗਏ?
ਹਾਂ, ਉਹਨਾਂ ਸੀ ਨਹੀਂ, ਉਹਨਾਂ ਨਾਲ ਨਹੀਂ ਮੇਰੀ ਗੱਲ ਹੋਈ ਜੀ। ਕੱਲ ਮੈਂ ਤੁਹਾਨੂੰ ਦੱਸਿਆ ਫੋਨ ਤੇ ਹੀ ਗੱਲ ਹੋਈ ਹੈ ਜੀ। ਸਾਨੂੰ ਤਾਂ ਉਹਨਾਂ ਦਾ ਸਹਿਯੋਗ ਚਾਹੀਦਾ ਜੀ। ਜੇ ਸਾਨੂੰ ਸਹਿਯੋਗ ਦਿੰਦੇ ਆ, ਮਹੀਨੇ 'ਚ ਇੱਕ ਦਿਨ ਕੋਈ ਵੱਡੀ ਗੱਲ ਨਹੀਂ ਹੈ ਜੀ। ਇੱਕ ਘੰਟਾ ਵੀ ਨਹੀਂ ਲੱਗਦਾ ਭਾਜੀ ਉੱਥੇ, ਇੱਕ ਘੰਟਾ ਵੀ, ਮੈਂ ਤੁਹਾਨੂੰ ਬਹੁਤ ਜ਼ਿਆਦਾ ਦੱਸ ਰਿਹਾ, ਇੱਕ ਘੰਟੇ 'ਚ ਲੰਗਰ ਉੱਥੇ ਡਿਸਟ੍ਰੀਬਿਊਟ ਹੋ ਜਾਂਦਾ ਜੀ। ਕੋਈ
ਤੁਸੀਂ ਖੁਦ ਪਹੁੰਚ ਕਰੋਗੇ ਹੁਣ ਰੇਖੀ ਸਾਹਿਬ ਕੋਲੇ ਕਿ ਅਸੀਂ ਬੈਠ ਕੇ ਮਸਲੇ ਨੂੰ ਹੱਲ ਕਰੀਏ?
ਜ਼ਰੂਰ।
ਕਿਉਂਕਿ ਲੰਗਰ ਦਾ ਮਸਲਾ ਹੈ, ਸੰਗਤ ਦਾ ਮਸਲਾ ਹੈ, ਪੇਸ਼ੈਂਟ ਦਾ ਮਸਲਾ ਹੈ।
ਹਾਂਜੀ, ਜ਼ਰੂਰ ਕਰਾਂਗੇ ਜੀ। ਸਾਡਾ ਇਹ 'ਚ ਕੋਈ ਸਾਨੂੰ ਤਾਂ ਨਹੀਂ ਲੱਗਦਾ ਕਿ ਨਹੀਂ ਜਾਣਾ ਚਾਹੀਦਾ ਹਨਾ, ਬਟ ਇਹ ਹੈ ਕਿ ਸਾਨੂੰ ਕੋਆਪਰੇਟ ਕਰਨ ਹਨਾ। ਅਸੀਂ ਜਾਵਾਂਗੇ ਜੀ, ਗੱਲ ਕਰਾਂਗੇ, ਕੋਈ ਨਾ ਕੋਈ ਅਸੀਂ ਚਾਹਾਂਗੇ ਕਿ ਅਸੀਂ ਇੱਕ ਨੇਕ ਕੰਮ ਕਰ ਰਹੇ ਹਾਂ, ਚੰਗਾ ਕੰਮ ਕਰ ਰਹੇ ਹਾਂ, ਔਰ ਉਮੀਦ ਕਰਦੇ ਹਾਂ ਜੀ ਰੇਖੀ ਸਾਹਿਬ ਨੂੰ ਤੋਂ ਵੀ ਕਿ ਸਾਡਾ ਸਾਥ ਦੇਣ ਉਹ ਜੀ ਸਾਨੂੰ ਹਨਾ। ਚਲੋ ਥਾਪੜਾ ਤਾਂ ਨਾ ਦੇਣ ਸਾਨੂੰ ਤਾਂ, ਮੈਂ ਤਾਂ ਚਾਹੁੰਦਾ ਵੀ ਚਲੋ ਐਪਰੀਸ਼ੀਏਟ ਕਰਨਾ ਚਾਹੀਦਾ ਸੀ, ਕੋਵਿਡ 'ਚ ਵੀ ਅਸੀਂ ਸੇਵਾ ਕੀਤੀ ਹੈ। ਚਲੋ ਉਸ ਚੀਜ਼ ਦੇ ਬਾਰੇ ਅਸੀਂ ਨਹੀਂ ਕਰ ਰਹੇ ਜੀ ਹਨਾ, ਇਹ ਮੁੱਦਾ ਨਹੀਂ ਹੈ ਸਾਡਾ, ਬਟ ਘੱਟੋ ਘੱਟ ਸਾਡੀ ਲੱਤ ਨਾ ਨਾ ਖਿੱਚਣ ਜੀ, ਸਾਡੀਆਂ ਪ੍ਰੋਬਲਮਸ ਨਾ ਨਾ ਸਾਡੇ ਵਾਸਤੇ ਕ੍ਰੀਏਟ ਕਰਨ ਜੀ ਹਨਾ। ਕਿਉਂਕਿ ਇੱਕ ਬੰਦਾ ਭਾਜੀ ਦੇਖੋ ਕਿੱਥੋਂ ਚੱਲ ਕੇ ਤਿਆਰ ਕਰਕੇ ਲੈ ਕੇ ਆਉਂਦਾ ਹੈ ਹਨਾ। ਕੋਈ ਸਾਡਾ ਕਿਸੇ ਤਰ੍ਹਾਂ ਦਾ ਕੋਈ ਕਿਸੇ ਤੋਂ ਡਿਮਾਂਡ ਨਹੀਂ ਹੁੰਦੀ, ਕੋਈ ਅਸੀਂ ਕਿਸੇ ਤੋਂ ਪੈਸਾ ਨਹੀਂ ਲੈਂਦੇ। ਫਿਰ ਜੇ ਉਸ ਬੰਦੇ ਨੂੰ ਭਾਜੀ ਪ੍ਰੋਬਲਮਸ ਆਣ ਹਨਾ, ਉਹ ਚਾਰ ਬੰਦਿਆਂ ਨੂੰ ਪ੍ਰੋਬਲਮਸ ਆਣ, ਮਨ ਕਿਤੇ ਨਾ ਕਿਤੇ ਭਾਜੀ ਖਰਾਬ ਹੁੰਦਾ ਹਨਾ, ਅੰਦਰੋਂ ਬਸੀਸਾਂ ਹੀ ਨਿਕਲਦੀਆਂ ਨੇ ਜੀ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, MS ਰੇਖੀ ਜੀ ਗੱਲ ਕਰਦੇ ਹੋ ਰਜਿੰਦਰਾ ਹਸਪੀਟਲ ਤੋਂ?
ਜੀ ਜੀ।
ਜੀ, ਮੈਂ ਮੀਡੀਆ ਤੋਂ ਪਰਵਿੰਦਰ ਗੱਲ ਕਰਦਾ।
ਬੋਲੋ ਜੀ ਪਰਵਿੰਦਰ ਸਿੰਘ ਜੀ।
ਜੀ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਕਿ ਲੰਗਰ ਲਗਾਉਣ ਤੋਂ ਰੋਕਿਆ ਗਿਆ, ਆਖਿਰ ਇਹ ਪੂਰਾ ਮਾਮਲਾ ਕੀ ਹੈ ਤੁਹਾਡੇ ਮੁਤਾਬਿਕ?
ਇਹ ਨਾ ਤਸੱਲੀ ਨਾਲ ਮੇਰੀ ਖਬਰ ਲਾ ਦਿਓ ਜੇ ਲਾਉਣੇ ਲੱਗੇ ਹੋ ਤਾਂ।
ਜੀ ਜੀ ਜੀ, ਜ਼ਰੂਰ ਤੁਹਾਡਾ ਬਿਆਨ ਲਗਾਵਾਂਗੇ।
ਰਾਜਿੰਦਰਾ ਹਸਪੀਟਲ ਦੇ ਵਿੱਚ 24 ਘੰਟੇ ਕੋਈ ਵੀ 24/7 ਲੰਗਰ ਲਗਾ ਸਕਦਾ ਹੈ।
ਜੀ।
ਠੀਕ ਹੈ, ਉਹਦੇ ਲਈ ਇੱਕ ਥਾਂ ਮੁਕਰਰ ਕੀਤਾ ਹੋਇਆ ਹੈ।
ਜੀ।
ਉੱਥੇ ਸ਼ੈੱਡ ਬਣਿਆ ਹੋਇਆ, ਪਾਣੀ ਦਾ ਇੰਤਜ਼ਾਮ ਹੈ ਤੇ ਉੱਥੇ ਨਾਲ ਹੀ ਅਸੀਂ ਕਾਊਂਟਰ ਲਾਇਆ ਹੋਇਆ
ਜੀ।
ਠੀਕ ਹੈ, ਪਰ ਉਸ ਦੇ ਲਈ ਕੰਡੀਸ਼ਨ ਇਹ ਹੈ ਕਿ ਪਹਿਲਾਂ ਪਰਮਿਸ਼ਨ ਲੈਣੀ ਪੈਂਦੀ ਹੈ ਕਿ ਅਸੀਂ ਲੰਗਰ ਲਾ ਲਈਏ।
ਜੀ। ਠੀਕ ਹੈ ਜੀ।
ਪਰਮਿਸ਼ਨ ਇਸ ਕਰਕੇ ਹੈ, ਕਿ ਆਪਾਂ ਨੂੰ ਪਤਾ ਹੋਵੇ ਕੋਈ ਗਲਤ ਅਨਸਰ ਖਰਾਬ ਨਾ ਕਰ ਜਾਵੇ।
ਠੀਕ ਹੈ ਜੀ।
ਵੈਸੇ ਲੰਗਰ 'ਚ ਕਰਦਾ ਨਹੀਂ, ਪਰ ਫਿਰ ਵੀ ਅਸੀਂ ਰੱਖਿਆ ਹੋਇਆ।
ਠੀਕ ਹੈ, ਹਾਂਜੀ।
ਤੇ ਸਾਡੇ ਸਵੇਰੇ 4 ਵਜੇ ਲੰਗਰ ਸ਼ੁਰੂ ਹੋ ਜਾਂਦਾ ਹੈ ਜੀ। ਸਵੇਰੇ 4 ਵਜੇ ਚਾਹ ਦਾ, ਉਹਦੇ ਨਾਲ ਰਸ, ਬਿਸਕੁਟ ਪੇਸ਼ੈਂਟ ਨੂੰ ਤੇ ਨਾਲ ਮਰੀਜ਼ਾਂ ਨੂੰ ਅੰਦਰ ਜਾ ਕੇ ਹੋਕਾ ਦੇ ਕੇ ਆਉਂਦੇ ਨੇ ਵਾਰਡਾਂ 'ਚ ਵੀ ਲੰਗਰ ਆ ਗਿਆ, ਚਾਹ ਆ ਗਿਆ, ਲੈ ਲਓ।
ਜੀ। ਜੀ।
ਠੀਕ ਹੈ ਜੀ।
ਜੀ ਜੀ।
ਤੇ ਮੇਰੇ ਖਿਆਲ 'ਚ ਆਲਮੋਸਟ 10-15 ਏਜੰਸੀਜ਼ ਹੋਣਗੀਆਂ ਜਿਹੜੀਆਂ ਸਵੇਰ ਤੋਂ ਸ਼ਾਮ ਤੱਕ ਦਿਨ ਵੰਡੇ ਹੋਏ ਨੇ, ਅੱਜ ਤੂੰ ਆ ਜੀ, ਅੱਜ ਸਵੇਰ ਨੂੰ ਤੂੰ ਆ ਜੀ, ਦੁਪਹਿਰ ਨੂੰ ਤੂੰ ਆ ਜੀ, ਸ਼ਾਮ ਨੂੰ ਤੂੰ ਆ ਜੀ।
ਠੀਕ ਹੈ। ਤੇ ਇਹਨਾਂ ਨੌਜਵਾਨਾਂ ਦਾ ਕੀ ਮਸਲਾ ਜੀ,
ਇਹ ਜਿਹੜੇ ਪਾਰਟੀਕੂਲਰ ਬੰਦੇ ਆ ਇਹ ਨਾ 3-4 ਮਹੀਨੇ ਹੋ ਗਏ, ਇਹ ਆਪਣੇ ਆਪ ਆਉਂਦੇ ਆ OPD ਦੇ ਬਾਹਰ ਜਿੱਥੇ ਕੋਈ ਮਰੀਜ਼ ਨਹੀਂ ਹੁੰਦਾ।
ਜੀ। ਠੀਕ ਹੈ ਜੀ।
ਠੀਕ ਹੈ, OPD ਦੇ ਬਾਹਰ ਜਿਹੜਾ ਥਾਂ ਹੈ ਉਹਦੇ ਉੱਤੇ ਆਪਣੀ ਟਰਾਲੀ ਲਾ ਕੇ ਖੜਾ ਕੇ ਲੋਕਾਂ ਨੂੰ ਲੰਗਰ ਵੰਡਣ ਲੱਗ ਜਾਂਦੇ ਨੇ।
ਜੀ।
ਰੋਟੀ ਦੇ ਉੱਤੇ ਹੀ ਦਾਲ ਰੱਖ ਦਿੰਦੇ ਨੇ।
ਜੀ।
ਉੱਥੇ ਹੀ ਨਾਲੇ ਦਾਲਾਂ ਡੁੱਲੀ ਜਾਂਦੀਆਂ ਨੇ, ਨਾਲੇ ਗੰਦ ਪਈ ਜਾਂਦਾ। ਅਸੀਂ ਇਹਨੂੰ ਬੇਨਤੀ ਕੀਤੀ ਸੀ ਵੀ ਭਾਈ ਇੱਕ ਥਾਂ ਮੁਕਰਰ ਕੀਤਾ ਹੋਇਆ ਉੱਥੇ ਚਲੇ ਜਾਓ, ਨਾਲੇ ਤੁਸੀਂ ਪਰਮਿਸ਼ਨ ਨਹੀਂ ਲਈ ਹੋਈ, ਪਰਮਿਸ਼ਨ ਲੈ ਲਓ, ਮੈਂ ਤੁਹਾਨੂੰ ਹੁਣੀ ਦੇ ਦਿੰਦਾ।
ਜੀ, ਠੀਕ ਹੈ।
ਉਹ ਇੰਨੇ ਐਡਾਮੈਂਟ ਹੋ ਗਏ, ਕਹਿੰਦੇ ਤੁਸੀਂ ਲੰਗਰ ਲਾਉਣ ਤੋਂ ਹੁੰਦੇ ਕੌਣ ਆ ਸਾਨੂੰ ਰੋਕਣ ਵਾਲੇ? ਮੈਂ ਕਿਹਾ ਯਾਰ ਤੈਨੂੰ ਰੋਕ ਨਹੀਂ ਰਹੇ, ਤੈਨੂੰ ਤਾਂ ਇਹ ਕਹਿ ਰਹੇ ਹਾਂ ਵੀ ਜਾ ਕੇ ਫਲਾਣੀ ਥਾਂ ਤੇ ਲੰਗਰ ਲਾ ਲਓ, ਚਾਹੇ ਦਿਨ 'ਚ 4 ਵਾਰੀ ਲਾ ਲਿਆ ਕਰੋ।
ਜੀ।
ਪਤਾ ਨਹੀਂ ਉਹਨਾਂ ਦਾ ਕੀ ਇੰਟਰਸਟ ਹੈ, ਕਹਿੰਦੇ ਜੀ ਅਸੀਂ ਤਾਂ ਇੱਥੇ ਹੀ ਲਾਵਾਂਗੇ, ਤੂੰ ਕਰ ਲੈ ਜੋ ਕੁਛ ਕਰਨਾ।
ਪਰ ਉਹ ਇਹ ਦਾਅਵਾ ਕਰ ਰਹੇ ਨੇ ਕਿ ਉੱਥੇ ਸੰਗਤ ਨਹੀਂ ਪਹੁੰਚਦੀ ਜਿਸ ਸਾਈਡ ਤੇ ਤੁਸੀਂ ਮੁਕੱਰਰ ਕੀਤੀ ਹੋਈ ਹੈ ਥਾਂ।
OPD ਸੁਣ ਲਓ ਮੇਰੀ, ਹੁਣ ਮੇਰੀ ਗੱਲ ਤੁਸੀਂ ਸੁਣ ਲਓ। OPD ਦੇ ਬਾਹਰ ਤੁਸੀਂ ਆਪ ਆ ਕੇ ਦੇਖ ਲਓ,
ਜੀ।
ਠੀਕ ਹੈ, ਬਿਲਕੁਲ ਗੇਟ ਦੇ ਬਾਹਰਲੇ ਪਾਸੇ ਲਗਾਤਾਰ ਲੰਗਰ ਇੱਕ ਚੱਲਦਾ ਪਰਮਾਨੈਂਟ।
ਠੀਕ ਹੈ ਜੀ।
ਇਹ ਗੇਟ ਦੇ ਅੰਦਰਲੇ ਪਾਸੇ ਖੜਦੇ ਨੇ, ਜਿੱਥੇ ਕਿ ਕੋਈ ਵਾਰਡ ਨਹੀਂ ਹੈ। ਇਹ ਵਾਰਡਾਂ ਦੇ ਲਈ ਲੰਗਰ ਹੈ ਜੀ, ਨਾ ਕਿ ਖਾਲੀ ਥਾਂ ਦੇ ਲਈ।
ਠੀਕ ਹੈ ਜੀ। ਠੀਕ ਹੈ।
ਉਹ ਤਾਂ ਬਹੁਤ ਕੋਈ ਦਲੀਲਾਂ ਦਿੰਦੇ ਨੇ, ਉਹੀ ਐਡਾਮੈਂਟ ਹੋਏ ਹੋਏ ਨੇ ਫਾਲਤੂ ਦੇ।
ਹੂੰ। ਹੂੰ।
ਉਹ ਤਾਂ ਫਾਲਤੂ ਦੇ ਐਡਾਮੈਂਟ ਹੋਏ ਹੋਏ ਨੇ। ਮੈਨੂੰ ਕਹਿੰਦੇ ਅਸੀਂ ਤਾਂ ਇੱਥੇ ਹੀ ਲਾਵਾਂਗੇ, ਤੂੰ ਕਰ ਲੈ ਜੋ ਕੁਝ ਕਰਨਾ। ਏਦਾਂ ਨਹੀਂ ਹੁੰਦਾ ਹੁੰਦਾ। ਮੈਂ ਉਹਨੂੰ ਬੇਨਤੀ ਕਰ ਰਿਹਾ ਵੀ ਭਾਈ ਪਰਮਿਸ਼ਨ ਲੈ ਲਓ, ਇੱਥੇ ਲੰਗਰ ਲਾਉਣਾ, ਇੱਕ ਥਾਂ ਮੁਕੱਰਰ ਕੀਤੀ ਹੋਈ ਹੈ ਰਜਿੰਦਰਾ ਹਸਪਤਾਲ ਦੇ ਵਿੱਚ, ਉਹ ਕੰਡੀਸ਼ਨ ਫੁੱਲ ਕਰਕੇ ਜਾਇਓ, ਜਾਂਦੇ ਹੋਏ ਸਫਾਈ ਕਰਕੇ ਜਾਣੀ ਹੈ, ਪਾਣੀ ਦਾ ਇੰਤਜ਼ਾਮ ਅਸੀਂ ਕਰਾਇਆ ਹੋਇਆ।
ਹੂੰ। ਪਰ ਦੋਸ਼ ਇਹ ਵੀ ਲਗਾ ਰਹੇ ਨੇ ਕਿ ਢਾਬੇ ਵਾਲਿਆਂ ਨਾਲ ਜਾਂ ਰੈਸਟੋਰੈਂਟ ਵਾਲਿਆਂ ਨਾਲ ਗਿੱਟ ਮਿੱਟ ਹੈ।
ਜੋ ਮਰਜ਼ੀ ਦੋਸ਼ ਲਾਈ ਜਾਣ ਜੀ, ਡਾਕਟਰ ਰੇਖੀ ਬਾਰੇ ਜਿੱਥੋਂ ਮਰਜ਼ੀ ਪੁੱਛ ਲਓ।
ਜੀ।
ਠੀਕ ਹੈ ਜੀ, ਇਹ ਤਾਂ ਦੋਸ਼ ਜਿਹਦੇ ਮਰਜ਼ੀ ਲਾਈ ਜਾਣ ਜੀ, ਏਦਾਂ ਕੋਈ ਫਾਇਦਾ ਨਹੀਂ, ਇਹ ਤਾਂ ਗੱਲਾਂ ਬਣਾਉਣ ਦੀਆਂ ਗੱਲਾਂ ਨੇ ਜੀ ਸਾਰੀਆਂ। ਇਹ ਤਾਂ ਉਹ ਗੱਲਾਂ ਨੇ।
ਤੁਸੀਂ ਸਹਿਯੋਗ ਕਰੋਗੇ ਜੇਕਰ ਉਹ ਤੁਹਾਡੀ ਗੱਲ ਮੰਨਦੇ ਨੇ, ਸਾਈਡ ਤੇ ਲੰਗਰ ਲਗਾਉਂਦੇ ਨੇ?
ਉਹ ਜਨਾਬ ਜੀ, ਮੈਂ ਤਾਂ 10 ਵਾਰੀ ਕਹਿ ਤਾ ਉਹਨਾਂ ਨੂੰ ਵੀ ਭਾਈ ਜਿੱਥੇ ਥਾਂ ਮੁਕੱਰਰ ਹੈ ਤੁਸੀਂ ਦਿਨ 'ਚ 3 ਵਾਰੀ ਲਾ ਜਾਇਆ ਕਰੋ, ਅੱਗੇ ਪਰਮਿਸ਼ਨ ਲੈ ਲਓ।
ਜੀ। ਠੀਕ ਹੈ, ਠੀਕ ਹੈ ਜੀ।
ਠੀਕ ਹੈ ਨਾ?
ਜੀ, ਸ਼ੁਕਰੀਆ ਡਾਕਟਰ ਸਾਹਿਬ, ਧੰਨਵਾਦ ਸਮਾਂ ਦੇਣ ਲਈ ਜੀ।
ਹਾਂ ਹਾਂ, thank.